ਜਲੰਧਰ ਸ਼ਹਿਰ ਦੀ ਇੱਕ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਲੈ ਕੇ ਆ ਰਿਹਾ, ਤੁਹਾਨੂੰ ਦੱਸ ਦਈਏ ਕਿ ਸੋਢਲ ਨਗਰ ਦੇ ਵਿੱਚ ਦਿਨ ਦਿਹਾੜੇ ਤੁਹਾਨੂੰ ਦੱਸ ਦਈਏ ਕਿ ਸਵੇਰੇ ਤੜਕੇ ਤੜਕੇ ਕਈ ਜਿਹੜੇ ਆ ਮਕਾਨ ਜਿਹੜੇ ਆ ਉਹ ਤੋੜ ਦਿੱਤੇ ਗਏ। ਆਖਿਰ ਕੀ ਸਾਰਾ ਕਾਰਨ ਹੈ ਜਿਹਦਾ ਮਕਾਨ ਹੈ ਇਸ ਟਾਈਮ ਉਹ ਵੀ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਭਾਈ, ਮੇਰਾ ਨਾਮ ਵਿਨੋਦ ਸ਼ਰਮਾ ਹੈ ਜੀ।
ਕੀ ਭਾਜੀ ਗੱਲਬਾਤ ਹੋਈ ਤੇ ਜਿਹੜੇ ਮਕਾਨ ਤੁਹਾਡੇ ਤੋੜ ਦਿੱਤੇ ਗਏ ਅੱਜ?
ਭਾਜੀ, ਇਹ ਹੈਗੇ ਆ ਜੀ, ਬਾਹਰ ਫੈਕਟਰੀ ਦੇ ਮਾਲਕ ਹੈਗੇ ਆ, ਉਹ ਕਬਜ਼ਾ ਕਰਨਾ ਚਾਹੁੰਦੇ ਆ ਜੀ।
ਕੌਣ ਹੈ ਫੈਕਟਰੀ ਦਾ ਮਾਲਕ? ਕਿਹੜੀ ਫੈਕਟਰੀ ਹੈ?
ਸੰਦੀਪ ਕੁਮਾਰ।
ਅੱਛਾ ਜੀ।
ਉਹ ਹੈਗੇ ਜੀ ਨਾਰੰਗ ਜੀ, ਉਹ ਗੱਤੇ ਦੀ ਫੈਕਟਰੀ ਉਹਨਾਂ ਦੀ। ਉਹ ਚਾਹੁੰਦੇ ਆ ਕਿ ਇੱਥੇ ਕਬਜ਼ਾ ਕੀਤਾ ਜਾਵੇ। ਉਹਨਾਂ ਨੇ ਸਕੂਲ ਤੇ ਵੀ ਕਬਜ਼ਾ ਕੀਤਾ ਹੈ, ਤੋੜ ਕੇ ਬਣਾਇਆ। ਉਹ ਜੰਜ ਘਰ ਪਾਸ ਹੋਇਆ ਸੀ, ਉਹਦੀ 3.5 ਲੱਖ ਰੁਪਇਆ ਗ੍ਰਾਂਟ ਵੀ ਆਈ ਸੀ। ਇਹਨਾਂ ਨੇ ਜੰਜ ਘਰ ਦੀ ਜਗ੍ਹਾ ਸਕੂਲ ਬਣਾਤਾ ਜੇ, ਤੇ ਉੱਥੇ ਕੋਈ ਕਾਰਵਾਈ ਨਹੀਂ ਹੋਈ। ਉਦੋਂ ਵੀ ਇਹ ਕਲੇਸ਼ ਹੋਇਆ ਸੀ, ਲੇਕਿਨ ਕਾਰਵਾਈ ਕੋਈ ਨਹੀਂ ਹੋਈ ਸੀ ਭਾਜੀ। ਸਾਡੇ ਪਰਸੋਂ ਦੋ ਕਮਰੇ ਤੋੜੇ ਗਏ ਸੀ, ਆਪਾਂ ਇਹਨਾਂ ਨੂੰ ਰੋਕਤਾ ਸੀ, ਪਰਸੋਂ ਇਹ ਚਲ ਗਏ ਸੀ। ਕੱਲ ਇਹਨਾਂ ਨੇ ਕੁਝ ਨਹੀਂ ਕੀਤਾ ਤੇ ਅੱਜ ਸਵੇਰੇ ਮੈਂ ਕੰਮ ਤੇ ਗਿਆ ਤੇ ਇਹਨਾਂ ਨੇ ਮੇਰੇ ਜਾਣ ਤੋਂ ਬਾਅਦ ਕਮਰੇ ਢਾਹਤੇ ਆ ਭਾਜੀ। ਤੇ ਜਦੋਂ ਮੈਂ ਆਇਆ, ਮੈਂ ਦੇਖਿਆ ਕਮਰੇ ਢੱਠੇ ਆ, ਫਿਰ ਮੈਂ ਤੁਹਾਨੂੰ ਬੁਲਾਇਆ ਭਾਜੀ। ਇੱਕ ਇਹ ਸਾਰਾ ਇੱਥੇ ਚਾਹੁੰਦੇ ਆ ਕਬਾੜਖਾਨਾ ਖੁੱਲੇ, ਉੱਥੋਂ ਤੋਂ ਉਹ ਕੰਧ ਤੋਂ ਲੈ ਕੇ ਉੱਥੇ ਤੱਕ ਦੀ ਸਿੱਧੀ ਜਗ੍ਹਾ ਕਵਰ ਕੀਤੀ ਜਾਵੇ।
ਪਰ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਉਹਨਾਂ ਦੀ ਫੈਕਟਰੀ ਹੈਗੀ ਆ, ਇਹਦੇ ਵਿੱਚ ਕਬਾੜੀਏ ਦਾ ਰੋਲ ਕਿੱਥੋਂ ਆ ਗਿਆ ਹੁਣ?
ਇਹ ਭਾਜੀ ਦੋਨੇ ਮਿਲੇ ਹੋਏ ਆ, ਇਹ ਪ੍ਰਧਾਨ ਬਣੇ ਹੋਏ ਆ ਦੋਨੇ, ਕਬਾੜੀਆ ਤੇ ਸੰਦੀਪ ਨਾਰੰਗ।
ਅੱਛਾ।
ਇਹ ਇੱਥੇ ਦੇ ਪ੍ਰਧਾਨ ਬਣੇ ਹੋਏ ਆ। ਇਹ ਕਹਿੰਦੇ ਜੀ ਆਪਾਂ ਕਮੇਟੀ ਬਣਾਈ ਹੈ। ਮੈਂ ਪੁੱਛਣਾ ਚਾਹੁੰਦਾ ਕਮੇਟੀ ਚ ਇਹਨਾਂ ਦੇ ਕਿੰਨੇ ਮੈਂਬਰ ਨੇ, ਨਾਮ ਲਿਖ ਕੇ ਦੇਣ। 15 ਦੇ 15 ਮੈਂਬਰ ਜਿੰਨੇ ਵੀ ਇਹ ਕਹਿੰਦੇ ਨੇ, ਨਾਮ ਲਿਖ ਕੇ ਦੇਣ, ਸਾਨੂੰ ਪਤਾ ਲੱਗੇ ਮਹੱਲੇ ਦੇ ਕਿੰਨੇ ਬੰਦੇ ਆ। ਮਹੱਲੇ ਦਾ ਕੋਈ ਬੰਦਾ ਹੀ ਹੈ ਨਹੀਂ ਕਮੇਟੀ 'ਚ, ਸਿਰਫ ਇਹ ਦੋ ਆਏ, ਪੈਸੇ ਖਾਣਾ ਚਾਹੁੰਦੇ ਆ।
ਪਰ ਅੱਜ ਐਸੀ ਕਿਹੜੀ ਗੱਲ ਹੋ ਗਈ ਕਿ ਤੁਹਾਡਾ ਜਿਹੜਾ ਅੱਜ ਇਹਨਾਂ ਨੇ ਮਕਾਨ ਐਸੀ ਖੁੰਦਕ ਦੇ ਵਿੱਚ ਜਿਹੜਾ ਤੋੜ ਦਿੱਤਾ?
ਭਾਜੀ, ਪਤਾ ਕੀ ਚੱਕਰ ਸੀ, ਮੈਂ ਇੱਥੇ ਰਹਿੰਦਾ ਸੀ, ਇਹਨੇ ਮੈਨੂੰ ਕਹਿੰਦਾ ਸੀ ਖਾਲੀ ਕਰ ਦਿਓ। ਮੈਂ ਕਿਹਾ ਆਪਾਂ ਖਾਲੀ ਨਹੀਂ ਕਰਨਾ ਭਾਈ, ਸਾਨੂੰ ਜਿਨ੍ਹਾਂ ਨੇ ਦਿੱਤਾ ਆਪਾਂ ਨਹੀਂ ਖਾਲੀ ਕਰਨਾ, ਆਪਾਂ ਰਹਿ ਰਹੇ ਹਾਂ ਜਾਂ ਆਪਾਂ ਕੋਈ ਗਲਤ ਕੰਮ ਕਰ ਰਹੇ ਹਾਂ ਫਿਰ ਤੁਸੀਂ ਸਾਨੂੰ ਕਹਿ ਸਕਦੇ ਹੋ। ਇਹਨਾਂ ਨੇ ਪਿੱਛੇ ਜੇ ਕੀ ਕੀਤਾ ਸੀ, 2-3 ਸਾਲ ਪਹਿਲਾਂ ਉਹ ਕਮਰੇ ਦੀ ਛੱਤ ਤੋੜੀ ਸੀ, ਉਹਦਾ ਦਰਵਾਜ਼ਾ ਬਾਰੀਆਂ ਕੱਢ ਲਈਆਂ, ਕੱਢ ਕੇ ਕਬਾੜੀਏ ਨੇ ਵੇਚੀਆਂ ਬਾਹਰ, ਮੋਹਨ ਲਾਲ ਨੇ, ਉਹਨਾਂ ਨੇ ਵੇਚ ਦਿੱਤੀਆਂ। ਉਹਦੇ ਵਿੱਚ ਬੰਦੇ ਬਾਹਰੋਂ ਆਣੇ ਸ਼ੁਰੂ ਹੋ ਗਏ ਚਿੱਟਾ ਪੀਣ ਲਈ, ਉਹਦੇ ਵਿੱਚ ਬਹਿ ਕੇ ਪੀਣ ਲੱਗ ਪਏ। ਇਧਰੋਂ ਇਹਨਾਂ ਨੇ ਕਮਰੇ ਦਾ ਤਾਲਾ ਤੋੜ ਦਿੱਤਾ ਕਬਾੜੀਏ ਉਹਨਾਂ ਨੇ।
ਇਹ ਜਿਹੜੇ ਸਾਰੇ, ਜਿਹੜੇ ਜਿੱਦਾਂ ਤੁਸੀਂ ਕਿਹਾ ਕਿ ਜੰਜ ਘਰ ਪਾਸ ਹੋਇਆ ਸੀਗਾ, ਉਹਦੇ ਵਿੱਚ ਸਕੂਲ ਜਿਹੜਾ ਆ ਬਣ ਗਿਆ।
ਹਾਂਜੀ।
ਸਕੂਲ ਬਣਾਉਣ ਤੋਂ ਬਾਅਦ ਹੁਣ ਤੁਸੀਂ ਕਿਹਾ ਕਿ ਇਹਦੀ ਬਾਰੀਆਂ ਵੇਚ ਦਿੱਤੀਆਂ, ਜਿਹੜਾ ਸਾਰਾ ਪੈਸਾ ਕਿੱਥੇ ਕਿਹਦੇ ਕੋਲ ਜਾ ਰਿਹਾ?
ਇਹ ਸਾਰਾ ਪੈਸਾ ਭਾਈ ਬੋਣੀ ਕੋ ਜਾ ਰਿਹਾ ਤੇ ਸੰਦੀਪ ਨਾਰੰਗ ਕੋ ਜਾ ਰਿਹਾ। ਮੰਦਰ ਦਾ ਪੈਸਾ ਵੀ ਉਹਨਾਂ ਕੋ ਜਾ ਰਿਹਾ ਹੈ। ਜਿੰਨੇ ਬੰਦੇ ਕਿਰਾਏਦਾਰ ਰਹਿੰਦੇ ਆ, ਸਾਰਿਆਂ ਕੋ ਕਿਰਾਇਆ ਲਿੱਤਾ ਜਾਂਦਾ ਹੈ, ਉਹ ਸਾਰਾ ਪੈਸਾ ਇਹਨਾਂ ਕੋ ਜਾਂਦਾ ਹੈ। ਨਾ ਕੋਈ ਹਿਸਾਬ ਆ, ਜੇ ਲੈਟਰਿਨ ਖਰਾਬ ਹੋ ਜਾਏ, ਆਪਾਂ ਪੈਸੇ ਪਾ ਕੇ ਠੀਕ।
ਇਹ ਜਗ੍ਹਾ ਜਿਹੜੀ ਹੈ ਕਿਹਦੀ ਹੈ? ਅਸਲ ਦੇ ਵਿੱਚ ਜਗ੍ਹਾ ਕਿਹਦੀ ਹੈ? ਮਾਲਕ ਕੌਣ ਹੈ ਇਸ ਜਗ੍ਹਾ ਦਾ?
ਇਸ ਜਗ੍ਹਾ ਦੇ ਮਾਲਕ ਥਾਪਰ ਨੇ ਜੀ।
ਠੀਕ ਹੈ।
ਉਹ ਹੁਣ ਰਹੇ ਨਹੀਂ ਹੈਗੇ। ਉਹਨਾਂ ਦੇ ਆਂਦੇ ਆ, ਬੱਚੇ ਲੋਕ ਆਂਦੇ ਆ, ਲੇਕਿਨ ਉਹ ਇੱਥੇ ਆਪਣਾ ਮੱਥਾ ਟੇਕਦੇ ਆ, ਚੱਲ ਜਾਂਦੇ ਆ, ਕਿਸੇ ਨੂੰ ਕੋਈ ਲੈਣ ਦੇਣ ਨਹੀਂ ਉਹਨਾਂ ਨੇ। ਅੱਜ ਤੱਕ ਉਹਨਾਂ ਨੇ ਨਾ ਕਦੀ ਕਿਸੇ ਨੂੰ ਕਿਹਾ ਆ ਕਿ ਹਾਂਜੀ ਤੁਸੀਂ ਇੱਥੇ ਕਿਉਂ ਰਹਿੰਦੇ ਹੋ, ਕਦੀ ਨਹੀਂ ਪੁੱਛਿਆ ਉਹਨਾਂ ਨੇ।
ਅੱਛਾ, ਅੱਜ ਜਿਹੜਾ ਇਹ ਘਰ ਟੁੱਟਿਆ ਵਾ, ਕਦੋਂ ਇਹਨਾਂ ਨੇ ਤੋੜਿਆ? ਕੀ ਮਤਲਬ ਤੁਸੀਂ ਉਸ ਸਮੇਂ ਕਿੱਥੇ ਸੀਗੇ ਜਦੋਂ ਇਹ ਘਰ?
ਮੈਂ ਭਾਈ ਉਸ ਟਾਈਮ ਕੰਮ ਤੇ ਸੀ, ਮੈਂ ਈ ਰਿਕਸ਼ਾ 'ਚ।
ਕਿੰਨੇ ਵਜੇ ਦੀ
ਭਾਈ, ਮੈਂ ਸਵੇਰੇ 7 ਵਜੇ ਨਿਕਲ ਜਾਂਦਾ, 6-7 ਵਜੇ ਘਰੋਂ।
ਅੱਛਾ।
ਤੇ ਮੈਂ ਰਾਤੀ 10-11 ਵਜੇ ਤੱਕ ਈ ਰਿਕਸ਼ਾ ਚਲਾਨਾ ਆ।
ਜੀ।
ਮੈਂ ਚਲ ਗਿਆ ਸੀ, ਮੈਨੂੰ ਮੁੰਡੇ ਦਾ ਫੋਨ ਆਇਆ 9:30 ਵਜੇ, ਕਹਿੰਦਾ ਭਾਈ ਉਹਨਾਂ ਨੇ ਤੁਹਾਡੇ ਸਾਰੇ ਕਮਰੇ ਢਾਹਤੇ ਆ। ਮੈਂ ਹਾਂ, ਸੰਦੀਪ ਨਾਰੰਗ ਉਹਨਾਂ ਨੇ।
ਕਿਹਨਾਂ ਨੇ? ਅੱਛਾ।
ਜਦੋਂ ਮੈਂ ਇੱਧਰ ਆਇਆ, ਮੈਂ ਦੇਖਿਆ ਕਿ ਸਾਰੇ ਕਮਰੇ ਢੱਟ ਗਏ ਆ। ਉਸ ਤੋਂ ਬਾਅਦ ਮੈਂ ਫੋਨ ਕੀਤਾ ਭਾਈ ਨਾਲ ਗੱਲਬਾਤ ਹੋਈ ਮੇਰੀ, ਕਹਿੰਦੇ ਆਪਾਂ ਆ ਰਹੇ ਆ।
ਇਹ ਕਿੱਦਾਂ, ਮਤਲਬ ਕੋਈ ਬੰਦੇ ਆਏ ਸੀਗੇ ਜਾਂ ਫਿਰ ਕਿ ਕੋਈ ਕ੍ਰੇਨ ਵਗੈਰਾ ਮੰਗਾਈ ਗਈ?
ਮੈਨੂੰ ਇਹ ਨਹੀਂ ਪਤਾ, ਮੈਂ ਇੱਥੇ ਸੀਗਾ ਨਹੀਂ।
ਇੱਥੇ ਭਾਜੀ ਜਿਹੜੇ ਜਿੰਨਾ ਤੁਸੀਂ ਨਾਮ ਲੈ ਰਹੇ ਹੋ, ਸਿਰਫ ਇਹ ਲੋਕਾਂ ਦੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਦੇ ਆ ਕਿ ਕੁਝ ਹੋਰ ਵੀ ਤਰ੍ਹਾਂ ਦੇ ਕੰਮ ਵੀ ਇਲੀਗਲ ਇਹਨਾਂ ਦੇ ਹੈਗੇ ਆ?
ਭਾਈ, ਇਨਲੀਗਲ ਕੰਮ ਹੈਗੇ ਇਹਨਾਂ ਦੇ ਜੀ।
ਕਿਹੜੇ ਕਿਹੜੇ?
ਭਾਜੀ, ਇਹ ਕੈਮੀਕਲ ਬਣਾਉਂਦੇ ਆ ਫੈਕਟਰੀ 'ਚ।
ਠੀਕ ਹੈ।
ਉਹ ਮਨਜ਼ੂਰੀ ਨਹੀਂ ਹੈਗੀ ਮਹੱਲੇ 'ਚ। ਇਹ ਕੰਮ ਕਰਦੇ ਆ ਪਿੱਛੇ ਗਲੀ 'ਚ ਹੀ, ਫੈਕਟਰੀ ਦੇ ਵਿੱਚ ਉਹਨਾਂ ਦੀ ਜਗ੍ਹਾ ਆ, ਉੱਥੇ ਕੈਮੀਕਲ ਦਾ ਕੰਮ ਕਰਦੇ ਆ।
ਜੀ।
ਨਹੀਂ ਯਕੀਨ ਆ, ਮੁੰਡੇ ਨੂੰ ਪੁੱਛੋ, ਵੈਂਡਰ ਇੱਧਰ ਆ, ਦੱਸ।
ਜੀ ਭਾਜੀ, ਇੱਥੇ ਕਿਹੜਾ ਕਿਹੜਾ ਕੰਮ ਕਰਦੇ, ਕਿਹੜੇ ਇਲੀਗਲ?
ਭਾਜੀ, ਫੈਕਟਰੀ ਗੱਤੇ ਦੀ ਆ, ਕੈਮੀਕਲ ਵੀ ਬਣਦਾ ਆ। ਵੈਸੇ ਦੇਖਿਆ ਜਾਵੇ ਤੇ ਕੈਮੀਕਲ ਬਣਾਉਣ ਦੇ ਇਸ਼ੂ ਨਹੀਂ ਹੈਗਾ।
ਤੁਸੀਂ ਕਦੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਪ੍ਰਸ਼ਾਸਨ ਨੂੰ ਕੰਪਲੇਂਟ ਨਹੀਂ ਕੀਤੀ?
ਅਸੀਂ ਗਰੀਬ ਬੰਦੇ ਆਂ, ਆਪਾਂ ਜੇ ਵਿੱਚ ਬੋਲਾਂਗੇ ਅਗਲੇ ਚੁਕਾ ਦੇਣਗੇ ਪੁਲਿਸ ਵਾਲੇ, ਇੰਨਾ ਕਹਿੰਦੇ ਆ। ਸਵੇਰੇ ਵੀ ਕਹਿੰਦੇ, ਜੇ ਕੋਈ ਆਇਆ ਤੇ ਅਸੀਂ ਚੁਕਾ ਦਾਂਗੇ।
ਸੋ ਇੱਕ ਹੋਰ ਵਿਅਕਤੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਜੀ ਕੁਮਾਰ ਸੋਂਧੀ।
ਤੁਹਾਡੇ ਰਿਸ਼ਤੇਦਾਰ ਵੀ ਲੱਗਦੇ ਨੇ ਇਹ?
ਨਹੀਂ, ਰਿਸ਼ਤੇਦਾਰ ਨਹੀਂ ਮੇਰੇ, ਜਿੱਦਾਂ ਚਾਚਾ ਜੀ ਦੇ ਫਰੈਂਡ ਹੈ ਸਰ, ਜਿੱਦਾਂ ਉਹਨਾਂ ਨਾਲ ਸਾਡਾ ਘਰ ਆਣਾ ਜਾਣਾ ਹੈਗਾ ਜਿੱਦਾਂ।
ਤੇ ਕੀ ਇਹਨਾਂ ਦੇ ਕਿਹੜੇ ਜੋ ਇਹ ਚੀਜ਼ਾਂ ਕਹਿ ਰਹੇ, ਕੀ ਇਹ ਸਹੀ ਨੇ ਸਾਰੀਆਂ?
ਹਾਂਜੀ, ਬਿਲਕੁਲ ਸਹੀ ਹੈ ਭਾਜੀ। ਇਹਨੂੰ ਮੈਨੂੰ ਘੱਟੋ ਘੱਟ ਇਹਨੂੰ 15-16 ਸਾਲ ਤਾਂ ਮੈਨੂੰ ਹੋ ਗਏ ਦੇਖਦੇ ਕਿ ਇੱਥੇ ਹੀ ਰਹਿੰਦਾ, ਮਤਲਬ ਗਰੀਬ ਬੰਦਾ ਵਿਚਾਰਾ, ਆਪਣੀ ਰੋਜੀ ਰੋਟੀ ਕਰਦਾ ਬੈਟਰੀ ਰਿਕਸ਼ਾ ਚਲਾ ਕੇ। ਵਾਈਫ ਇਹਦੀ ਲੋਕਾਂ ਦੇ ਘਰ ਜਿੱਦਾਂ ਕੰਮ ਵਗੈਰਾ ਕਰਦੀ ਹੈ ਤੇ ਉਹਦਾ ਬੰਦਾ ਵਧੀਆ ਹੈਗਾ, ਏਦਾਂ ਦੀ ਗੱਲ ਨਹੀਂ ਹੈ, ਪਰ ਜਿੱਦਾਂ ਜੋ ਕਹਿ ਰਿਹਾ ਉਹ ਸਹੀ ਕਹਿ ਰਿਹਾ ਬਿਲਕੁਲ।
ਜਿਹੜੀ ਆਹ ਜਗ੍ਹਾ ਹੈ, ਕਿ ਇਹ ਤੁਹਾਡੇ ਜਿਹੜੇ ਤੁਸੀਂ ਕਿਹਾ ਮੇਰੇ ਚਾਚਾ ਜੀ ਦਾ ਦੋਸਤ ਹੈ ਜੋ ਸੰਦੀਪ ਨਾਮ ਆ ਉਹਨਾਂ ਦਾ ਸ਼ਾਇਦ?
ਹਾਂਜੀ, ਸੰਦੀਪ ਨਾਰੰਗ।
ਹਾਂ, ਇਹ ਉਹਨਾਂ ਦੀ ਜਗ੍ਹਾ ਇਹ?
ਨਹੀਂ ਨਹੀਂ, ਉਹਨਾਂ ਦੀ ਜਗ੍ਹਾ ਨਹੀਂ ਹੈਗੀ, ਇਹ ਜਗ੍ਹਾ ਹੈਗੀ ਹੈ ਬਗੀਚੀ, ਥਾਪੜਾ ਬਗੀਚੀ ਹੈ, ਜਿੱਦਾਂ ਨਾਮ ਮਸ਼ਹੂਰ ਹੈ, ਥਾਪੜਾ ਦੀ ਜਗ੍ਹਾ ਹੈ ਜੀ। ਤੇ ਇਹ ਜਿਨ੍ਹਾਂ ਨੇ ਮੈਨੂੰ ਇਹਨੇ ਦੱਸਿਆ ਕਿ ਕਹਿੰਦੇ ਕੇਵਲ ਕਿਸ਼ਨ ਜੀ ਹੈਗੇ ਆ, ਉਹਨਾਂ ਨੇ ਸਾਨੂੰ ਮਤਲਬ ਕਿ ਹੈਂਡ ਓਵਰ ਕੇਅਰ ਟੇਕਰ ਦੇ ਤੌਰ ਤੇ ਇਹਨੂੰ ਰੱਖਿਆ ਹੋਊਗਾ ਕਿ ਜਿੰਨੀ ਦੇਰ ਤੱਕ ਤੂੰ ਐਸੀ ਹੈਗਾ ਵਾ, ਤੂੰ ਕਿਰਾਇਆ ਵਗੈਰਾ ਨਹੀਂ ਦੇਣਾ ਇੱਥੇ ਦਾ ਬਿਲਕੁਲ ਵੀ ਤੂੰ, ਤੇ ਤਦ ਤੱਕ ਤੂੰ ਰਹਿ ਸਕਦਾ। ਤੇ ਹੁਣ ਕਹਿੰਦੇ ਜੀ ਕਮਰੇ ਢਾਣੇ ਸ਼ੁਰੂ ਕਰਤੇ ਇਹਨਾਂ ਨੇ। ਤੇ ਇਹਨਾਂ ਦੀ ਇਹ ਵਿੱਚੋਂ ਇਹਨਾਂ ਨੇ ਆਪਣਾ ਗੋਦਾਮ ਵੀ ਬਣਾਇਆ ਹੋਇਆ ਪਿੱਛੇ, ਗੋਦਾਮ ਇਹਨਾਂ ਨੇ, ਕਬਾੜ ਦੀ ਦੁਕਾਨ ਹੈ ਬਾਹਰ, ਬੰਟੀ ਉਹਨਾਂ ਦਾ ਨਾਮ ਹੈ। ਤੇ ਉਹਨਾਂ ਨੇ ਆਪਣੇ ਯੂਜ਼ ਕਰਨ ਵਾਸਤੇ ਫੈਮਿਲੀ, ਮਤਲਬ ਜੋ ਵੀ ਕਹਿ ਲਓ, ਗੋਦਾਮ ਬੋਤਲਾਂ ਦਾ ਕਹਿ ਲਓ, ਕੋਈ ਕਹਿ ਲਓ, ਮਤਲਬ ਕਿ ਇਹਨਾਂ ਨੇ ਆਪਣੇ ਵਾਸਤੇ।
ਪਰ ਰਿਹਾਇਸ਼ੀ ਇਲਾਕੇ ਦੇ ਵਿੱਚ ਜੇ ਗੱਲ ਕਰੀਏ, ਅਸੀਂ ਕਬਾੜੀਆ ਦੁਕਾਨ ਵੀ ਨਹੀਂ ਖੋਲ ਸਕਦੇ।
ਨਹੀਂ ਖੋਲ ਸਕਦੇ ਭਾਜੀ, ਬਿਲਕੁਲ ਨਹੀਂ ਖੋਲ ਸਕਦੇ। ਇੱਥੇ ਲੰਘਣਾ ਮੁਸ਼ਕਲ ਹੋ ਜਾਂਦਾ ਭਾਜੀ, ਬਾਹਰ ਦੇਖੋ ਜਾ ਕੇ ਤੇ ਬੋਰੇ ਵੱਡੇ ਵੱਡੇ, ਗੱਡੀਆਂ ਲੱਗੀਆਂ ਰਹਿੰਦੀਆਂ ਕਿਤੇ ਨਾ ਕਿਤੇ।
ਕਿਉਂਕਿ ਥੋੜੀ ਜਿਹੀ ਵੀ ਕਿਸੇ ਕਬਾੜ ਨੂੰ ਅੱਗ ਲੱਗਦੀ ਹੈ, ਉਹ ਵਿਭੀਸ਼ਣ ਅੱਗ ਬਣ ਸਕਦੀ ਹੈ ਤੇ ਫਾਇਰ ਬ੍ਰਿਗੇਡ ਜਿਹੜੀ ਗੱਡੀ ਹੈ, ਉਹ ਵੀ ਨਹੀਂ ਇੱਥੇ ਆ ਕੇ ਜਲਦੀ ਕੁਝ ਕਰਦੇ, ਦਮਕਲ ਵਿਭਾਗ ਦੀ ਗੱਡੀ।
ਨਹੀਂ ਆ ਸਕਦੀ, ਬਿਲਕੁਲ ਨਹੀਂ ਆ ਸਕਦੀ ਭਾਜੀ ਇੱਥੇ।
ਤੁਸੀਂ ਕਦੀ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਮਹੱਲੇ ਵਾਲਿਆਂ ਨੇ ਕਦੀ ਗੱਲ ਨਹੀਂ ਕੀਤੀ ਕਿ ਆਹ ਕਿਉਂ ਹੋ ਰਿਹਾ, ਕਿਸੇ ਨੇ ਪੁਲਿਸ ਕੰਪਲੇਂਟ ਕਦੀ ਕੀਤੀ ਹੋਵੇ?
ਪਤਾ ਕੀ ਗੱਲ ਹੈ ਭਾਜੀ, ਉਹ ਆ ਵੱਡੇ ਬੰਦੇ ਆ ਜਿੱਦਾਂ, ਠੀਕ ਹੈ ਨਾ, ਮਹੱਲੇ ਵਾਲੇ ਤਾਂ ਨਹੀਂ ਬੋਲਦੇ ਕਿ ਉਹ ਉਹਨਾਂ ਦੀ ਪਹੁੰਚ ਪਹੁੰਚ ਹੈਗੀ ਆ, ਠੀਕ ਹੈ ਨਾ, ਉਹ ਬੀਜੇਪੀ ਤੋਂ ਬਿਲੋਂਗ ਕਰਦੇ ਜਿੱਦਾਂ ਮਤਲਬ ਕਿ ਪਾਰਟੀ ਤੋਂ, ਉਹਨਾਂ ਨੇ ਸਪੋਰਟ ਹੈਗੀ ਸਾਰੀ ਭੰਡਾਰੀ ਸਾਹਿਬ ਨਾਲ, ਜਿੱਦਾਂ ਸਾਰੇ ਰਹਿੰਦੇ ਆਉਂਦੇ ਜਾਣਾ ਜਾਣਾ ਹੈਗਾ, ਉਹ ਤਾਂ ਨਹੀਂ ਗਰੀਬ ਬੰਦਾ।
ਬੀਜੇਪੀ ਦੇ ਨਾਲ ਰਹਿੰਦੇ ਆ, ਜੇ ਭੰਡਾਰੀ ਸਾਹਿਬ ਨਾਲ ਰਹਿੰਦੇ, ਕਦੀ ਭੰਡਾਰੀ ਸਾਹਿਬ ਨੇ ਇਹ ਤਾਂ ਕਿਹਾ ਹੀ ਨਹੀਂ ਹੋਣਾ ਕਦੀ ਕਿ ਤੁਸੀਂ ਕਬਜ਼ੇ ਕਰਨੇ ਸ਼ੁਰੂ ਕਰ ਦਿਓ।
ਭੰਡਾਰੀ ਸਾਹਿਬ ਨੇ ਤਾਂ ਨਹੀਂ ਕਿਹਾ ਹੋਣਾ ਕਬਜ਼ੇ, ਪਰ ਕਹਿਣ ਵਾਲੇ ਉਦਾਂ ਜਿੱਦਾਂ ਹੋਵੇ ਨਾ ਕਿ ਬੰਦਾ ਨਾਲ ਰਹਿੰਦਾ, ਦਬਕੇ ਮਾਰਦਾ ਗਰੀਬ ਬੰਦੇ ਤੇ, ਬਸ ਉਹ ਚੱਕਰ ਆ, ਥੋੜਾ ਬਹੁਤਾ ਪੈਸੇ ਦੇ ਦਮ ਤੇ ਬੰਦਾ ਕਰਦਾ, ਇਹ ਚੱਕਰ ਹੈ।
ਤੇ ਸੁਣਨ ਦੇ ਵਿੱਚ ਆਇਆ ਸੀ ਇੱਥੇ ਬਿਜਲੀ ਦੀ ਵੀ ਚੋਰੀ ਜਿਹੜੀ ਹੈ ਕੀਤੀ ਜਾਂਦੀ ਹੈ।
ਹਾਂਜੀ, ਬਿਜਲੀ ਦੀ ਤਾਂ ਚੋਰੀ ਕੀਤੀ ਜਾਂਦੀ ਹੈ, ਤਾਰਾਂ ਇੱਧਰ ਕਿਤੇ ਪਈਆਂ ਹੋਣੀਆਂ, ਉਹਨੇ ਦਿਖਾ ਦੇਣਗੇ ਤੁਹਾਨੂੰ, ਇਹਨੂੰ ਪਤਾ ਕਿੱਥੇ ਕਿੱਥੇ।
ਗੱਲਬਾਤ ਕਰ ਲੈਂਦੇ ਆ ਬੰਦਿਆਂ ਨਾਲ। ਭਾਜੀ, ਜਿਹੜੀ ਬਿਜਲੀ ਦੀ ਤਾਰਾਂ, ਦਿਖਾ ਸਕਦੇ ਹੋ ਜਰਾ?
ਇਹ ਵੀ ਇੱਕ ਮਿੰਟ।
ਨਹੀਂ।
ਹਾਂ ਭਾਜੀ, ਬਿਜਲੀ ਦੀ ਜਿਹੜੀ ਚੋਰੀ ਕੀਤੀ ਜਾਂਦੀ, ਹੋਰ ਕਿੱਥੇ ਕਿੱਥੇ ਕੀਤੀ ਜਾਂਦੀ, ਦੱਸੋ ਮਾੜਾ ਜਿਹਾ।
ਆਓ ਭਾਜੀ, ਬਿਜਲੀ ਦੀ ਚੋਰੀ ਦਿਖਾਈ।
ਕਿ ਕਿਸ ਤਰੀਕੇ ਨਾਲ ਇੱਕ ਵਿਚਾਰੇ ਗਰੀਬ ਦਾ ਜਿਹੜਾ ਘਰ ਤੋੜ ਦਿੱਤਾ ਗਿਆ ਹੈ।
ਨਸ਼ਾ ਪੱਤਾ ਵੀ ਇੱਥੇ ਬਹੁਤ ਭਾਜੀ ਕਰਦੇ ਮੁੰਡੇ ਆ ਕੇ ਬਾਹਰੋਂ।
ਉਹਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ।
ਸੋ ਦੇਖ ਸਕਦੇ ਹੋ ਤਸਵੀਰਾਂ, ਜਿਸ ਵਿਅਕਤੀ ਦਾ ਜਿਹੜਾ ਘਰ ਤੋੜਿਆ ਗਿਆ, ਗਰੀਬ ਦਾ, ਕੱਲਾ ਰਹਿੰਦਾ, ਪੈਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਚੱਪਲਾਂ ਤੱਕ ਨਹੀਂ ਹੈਗੀ ਉਸ ਵਿਚਾਰੇ ਦੇ।
ਸੋ ਉਹ ਇਹ ਜਿੱਥੇ ਕੁੰਡੀਆਂ
ਹਾਂਜੀ।
ਭਾਈ, ਆਹ ਕੁੰਡੀਆਂ ਦਿਖ ਰਹੀਆਂ? ਇਹ ਉੱਪਰ ਦੇਖੋ, ਕੁੰਡੀਆਂ ਦਿਖ ਰਹੀਆਂ ਸਾਹਮਣੇ ਤੁਹਾਨੂੰ? ਇਹ ਕੁੰਡੀਆਂ ਸਾਰੀਆਂ ਚੋਰੀ ਦੀਆਂ ਹੈ ਜੀ।
ਸੋ ਕੈਮਰਾਮੈਨ ਨੂੰ ਕਹੂੰਗਾ ਜਿਹੜਾ ਤਾਰਾਂ ਜਿਹੜੀਆਂ ਦਿਖਾ ਦਿੱਤੀ ਜਾਵੇ।
ਕੈਮਰਾ ਦਿਖਾਓ, ਤਾਰਾਂ ਦਿਖਾਓ ਉਹਨਾਂ ਨੂੰ ਪਹਿਲਾਂ ਸਾਰਿਆਂ ਨੂੰ, ਲਾਈਵ ਦਿਖਾਓ। ਇਹ ਚੀਜ਼ਾਂ ਦੇਖੋ ਭਾਈ, ਇਹ ਤਾਰ ਦੇਖੋ, ਆਹ ਸਿੱਧੀ ਜਾ ਰਹੀ ਉਹਨਾਂ ਦੇ ਕੋਠੇ ਤੋਂ ਅੰਦਰ।
ਸੋ ਕੈਮਰਾਮੈਨ ਨੂੰ ਕਹੂੰਗਾ ਜਿਹੜੀ ਤਾਰ ਵੀ ਲੈ ਕੇ ਜਾਈ ਦਿਖਾਈ ਜਾਵੇ, ਜਿਹੜੀ ਦੂਜੀ ਜਗ੍ਹਾ ਤੇ ਜਾ ਰਹੀ ਹੈ।
ਨਾਲੇ ਭਾਈ, ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਇਹਨਾਂ ਨੂੰ ਕਿ ਚਲੋ ਮੰਨ ਲਿਆ ਤੁਸੀਂ ਮੈਂਬਰ ਹੋ, ਕਦੀ ਵੀ ਜਿੱਥੇ ਮੈਂਬਰਸ਼ਿਪ ਕਮੇਟੀ ਬਣੀ ਹੋਵੇ, ਉੱਥੇ ਮੈਂਬਰ ਨੂੰ ਅੰਦਰ ਰਹਿਣ ਦਾ ਹੱਕ ਨਹੀਂ ਹੁੰਦਾ। ਇਹਨਾਂ ਨੇ ਕਬਜ਼ਾ ਕਰਨ ਦੇ ਚੱਕਰ 'ਚ ਇੱਥੇ ਕਬਾੜ ਸਿੱਟਿਆ ਆ, ਸਾਰੇ ਕਬਾੜ ਵਾਲੇ ਕਮਰੇ ਬਣਾਏ ਸੀ ਇੱਥੇ, ਕੱਚ ਖਿਲਾਰਦੇ ਕਿ ਉਹ ਆ ਨਾ ਜਾਵੇ, ਇਸ ਕਰਕੇ ਇਹਨਾਂ ਨੇ ਕਮਰੇ ਢਾਏ ਆ। ਹੁਣ ਇਹਦੇ ਵਿੱਚ ਉਹਦਾ ਕਬਾੜ ਪਿਆ ਆ, ਕਿਉਂ ਪਿਆ ਆ?
ਤਸਵੀਰਾਂ ਦਿਖਾਉਂਦੇ ਹਾਂ ਇਸ ਜਗ੍ਹਾ ਦੇ ਵਿੱਚ ਜਿਹੜਾ ਕਬਾੜ ਪਿਆ ਹੈ ਕਿ ਨਹੀਂ ਪਿਆ।
ਆ ਚੈੱਕ ਕਰੋ।
ਸੋ ਦੇਖ ਸਕਦੇ ਹੋ ਕਿ ਕਬਾੜ ਜਿਹੜਾ ਹੈ ਅੰਦਰ ਪੂਰਾ ਭਰਿਆ ਹੋਇਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਰਿਹਾਇਸ਼ੀ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਬਾੜ ਦੀ ਜਿਹੜੀ ਦੁਕਾਨ ਹੈ ਉਹ ਨਹੀਂ ਖੁੱਲ ਸਕਦੀ, ਕਿਉਂਕਿ ਕਿਸੇ ਤਰ੍ਹਾਂ ਦੀ ਜੇ ਕੋਈ ਕਿਤੇ ਅੱਗ ਵਗੈਰਾ ਜੇ ਬਾਈ ਚਾਂਸ ਲੱਗਦੀ ਹੈ ਤੇ ਦਮਕਲ ਵਿਭਾਗ ਨੂੰ ਆ, ਜਿਹੜੇ ਫਾਇਰ ਬ੍ਰਿਗੇਡ ਵਾਲੇ ਆ, ਉਹਨਾਂ ਨੂੰ ਵੀ ਜਿਹੜੀ ਅੱਗ ਬੁਝਾਣੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰ ਰਹੇ ਹਾਂ। ਸੋ
ਗਰੀਬ ਬੰਦਿਆਂ ਨੂੰ ਤੰਗ ਕਰ ਰਹੇ ਆ। ਭਾਈ, ਕੇਵਲ ਕਿਸ਼ਨ ਜੀ ਸੀਗੇ ਕਿ ਪੈਸੇ ਲੈਂਦੇ ਸੀ 100-150 ਰੁਪਇਆ ਕਿਰਾਇਆ ਸਾਰੇ ਬੰਦਿਆਂ ਕੋਲ, ਠੀਕ ਆ। ਉਸ ਤੋਂ ਬਾਅਦ ਕੇਵਲ ਕਿਸ਼ਨ ਜੀ ਨਹੀਂ ਰਹੇ, ਮਾਤਾ ਆ ਗਈ। ਮਾਤਾ ਇਹਨਾਂ ਨੂੰ ਰਸੀਦ ਵੀ ਦਿੰਦੀ ਸੀ ਕੱਟ ਕੇ ਕਿਰਾਏਦਾਰਾਂ ਨੂੰ। ਜਿਹੜਾ ਕਿਰਾਇਆ ਦਿੰਦਾ ਸੀ ਉਹਨੂੰ ਰਸੀਦ ਕੱਟ ਕੇ ਦਿੰਦੀ ਸੀ ਮਾਤਾ। ਮਾਤਾ ਨਹੀਂ ਰਹੀ, ਇਹਨਾਂ ਨੇ ਰਸੀਦ ਦੇਣੀ ਬੰਦ ਕਰਤੀ, ਕਿਰਾਇਆ 1000 ਰੁਪਇਆ ਕਰਤਾ। ਕਿੱਦਾਂ ਕਰਤਾ?
ਜੀ।
1000 ਰੁਪਇਆ ਕਿਰਾਇਆ ਲਿੱਤਾ ਜਾਂਦਾ, ਹੁਣ ਕਿਸੇ ਨੂੰ ਵੀ ਪੁੱਛ ਲਓ।
ਪਹਿਲੇ ਕਿੰਨੇ ਲੈਂਦੇ ਸੀਗੇ?
ਪਹਿਲੇ ਭਾਈ ਚੱਲਦਾ ਸੀ ਜਦੋਂ ਕੇਵਲ ਕਿਸ਼ਨ ਜੀ ਸੀਗੇ 100-150 ਰੁਪਇਆ, ਉਸ ਤੋਂ ਬਾਅਦ ਮਾਤਾ ਆਈ 200 ਰੁਪਇਆ ਆਇਆ, ਇਹਨਾਂ ਨੇ ਹੁਣ 1000 ਰੁਪਇਆ ਕਰਤਾ ਹੈ।
ਜਿਹੜੀ ਰਸੀਦ ਹੈ ਕਿਸ ਚੀਜ਼ ਦੀ ਦਿੱਤੀ ਜਾਂਦੀ ਹੈ? ਮੰਦਿਰ ਦੀ ਰਸੀਦ ਹੈ ਜਾਂ ਕਿਸ ਚੀਜ਼ ਦੀ ਰਸੀਦ ਹੈ?
ਜਿਹੜੀ ਮਾਤਾ ਦਿੰਦੀ ਸੀ ਉਹ ਮੰਦਿਰ ਦੀ ਰਸੀਦ ਸੀ। ਇਹ ਬੰਦੇ ਤਾਂ ਕੁਝ ਦਿੰਦੇ ਹੀ ਨਹੀਂ ਹੈਗੇ, ਨਾ ਰਸੀਦ ਦਿੰਦੇ, ਬਸ ਕਿਰਾਇਆ ਲਿੱਤਾ, ਠੀਕ ਹੈ ਆਪਣਾ ਲੈ।
ਜਿਹੜਾ ਇਹ ਕਿਰਾਇਆ ਸਾਰਾ ਆਂਦਾ ਮੰਦਿਰ ਦੀ ਰਸੀਦਾਂ ਦਾ, ਉਹ ਕਿਰਾਇਆ ਜਾਂਦਾ ਕਿੱਥੇ ਹੈ?
ਰਸੀਦ ਮਿਲਦੀ ਨਹੀਂ ਕਿਸੇ ਨੂੰ ਭਾਜੀ ਮੰਦਿਰ ਦੀ, ਰਸੀਦ ਮਿਲੇਗੀ ਤੇ ਪਤਾ ਲੱਗੇਗਾ।
ਸੋ ਗੱਲਬਾਤ ਕਰਦੇ ਆ ਜਿਹੜੇ ਲੋਕੀ ਇੱਥੇ ਰਹਿੰਦੇ ਵੀ ਆ। ਤੁਸੀਂ ਕਿੰਨਾ ਕਿਰਾਇਆ ਭਰਦੇ ਹੋ ਇਹਦਾ?
ਇਹਨਾਂ ਨੂੰ ਨਹੀਂ ਪਤਾ ਇਹਨਾਂ ਦੀ।
ਸੋ ਹੋਰ ਕੋਈ ਹੈਗਾ ਇੱਥੇ ਜਿਹੜੇ ਆਸੇ-ਪਾਸੇ ਰਹਿੰਦੇ? ਸੋ ਉਹ ਗੱਲਬਾਤ ਕਰ ਲੈਂਦੇ ਆ। ਆਂਟੀ, ਕਿੰਨਾ ਕਿਰਾਇਆ ਦਿੰਦੇ ਹੋ ਤੁਸੀਂ ਇੱਥੇ ਦਾ?
हाँ जी?
1000।
जो 1000 आप किराया देते हो, इसकी कोई स्लिप वगैरह देते हैं आपको?
नहीं।
और ये जो किराया देते हैं, मंदिर की जगह है, किसकी जगह ये?
मंदिर की तो जगह है ये।
जब आप 1000 रुपया देते हो तो आपको ये जो पैसे हैं, कौन लेने आता है आपसे?
ये जो है ना, यही लेते हैं, ये कबाड़ी।
अच्छा, ये कबाड़िया लेता है?
हाँ।
मंदिर में पैसे नहीं जा रहे इसके?
नहीं, हम नहीं, मंदिर की जगह है, हम लोग तो कब मंदिर में नहीं देते हैं, इन्हीं को देते हैं किराया।
जगह मंदिर की है? अच्छा, आप लोग इन्हीं को देते हो?
हाँ, इन्हीं को।
तो इन्होंने कभी पर्ची नहीं दी, जैसे मंदिर की स्लिप की, हाँ, 1000 रुपया मंदिर को जमा हुआ है? क्योंकि कोई भी गुरुद्वारा है, चाहे मंदिर है, वो कहते हैं पर्ची जो आपको जरूर मिलेगी पैसों की।
तो कभी कुछ दिए नहीं है।
ਤਾਂ ਦੇਖ ਸਕਦੇ ਹੋ ਕਿ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜੀ ਜਗ੍ਹਾ ਹੈ, ਇਹ ਮੰਦਿਰ ਦੀ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਮੰਦਿਰ ਦੀ ਜਿਹੜੀ ਪਰਚੀ ਇਹਨਾਂ ਵੱਲੋਂ ਬਿਲਕੁਲ ਵੀ ਨਹੀਂ ਮਿਲਦੀ। ਤੋ ਰਾਜ ਪੁਜਾਰੀ ਦੇ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਜਿਹੜੇ ਪੈਸੇ ਆ, ਉਹ ਮਿਲਦੇ ਆ ਜਾਂ ਨਹੀਂ ਮਿਲਦੇ। ਸੋ ਭਾਜੀ
ਦੂਜੇ ਦਿਨ ਕਮਰੇ ਤੋੜੇ ਪਿੱਛੇ ਸਾਡੇ ਪਿੱਛੇ ਬਿਨਾਂ ਤੋੜਤੇ, ਕੋਈ ਗੱਲ ਨਹੀਂ, ਲੇਕਿਨ ਮੈਂ ਕਹਿੰਦਾ ਮੈਂ ਵੀ ਏਦਾਂ ਦਾ ਬਣੂੰਗਾ। ਹੁਣ ਇਹਨੂੰ ਮੈਂ ਦੱਸਤਾ ਹੀ ਕਿ ਜੇ ਕਮਰੇ ਟੁੱਟੇ ਤੇ ਕੀ ਹੋਣਾ। ਹੁਣ ਸੰਦੀਪ ਨਾਰੰਗ ਨੂੰ ਮੈਂ ਦਿਖਾਊਂਗਾ ਕਿ ਕੀ ਹੋਣਾ।
ਭਾਜੀ, ਮੰਦਿਰ ਦੇ ਅੰਦਰ ਜਿਹੜੇ ਤੁਸੀਂ ਮੀਟਰ ਦੀ ਗੱਲ ਕਰ ਰਹੇ ਹੋ, ਉਹ ਕੀ ਹੈ, ਉਹ ਵੀ ਦੱਸ ਦਿਓ ਇੱਕ ਵਾਰੀ ਜ਼ਰਾ, ਬਰੀਫ ਕਰ ਦਿਓ ਜੀ।
ਆਹ ਜੀ, ਆਹ ਬੰਦੇ ਵੀ ਇੱਥੇ ਹੀ ਰਹਿੰਦੇ ਆ ਭਾਈ, ਕਿਰਾਏ ਤੇ ਰਹਿੰਦੇ ਆ ਇਹ।
ਤੁਸੀਂ ਵੀ ਇੱਥੇ ਹੀ ਰਹਿੰਦੇ ਹੋ ਭਾਜੀ?
ਹਾਂਜੀ, ਹਾਂਜੀ।
ਕਿੰਨਾ ਕਿਰਾਇਆ ਦਿੰਦੇ ਮੇਰਾ ਭਰਾ?
1000 ਰੁਪਏ ਦਿੰਦੇ।
ਇਹ ਭਾਜੀ ਜਿਹੜੀ ਜਗ੍ਹਾ ਕਿਹਦੀ, ਮੰਦਿਰ ਦੀ ਹੈ, ਕਿਹਦੀ ਹੈ?
ਮੰਦਿਰ ਦੀ ਜਗ੍ਹਾ ਹੈਗੀ ਭਾਜੀ।
ਤੇ 1000 ਰੁਪਏ ਦਿੰਦੇ, ਤੁਹਾਨੂੰ ਮੰਦਿਰ ਵੱਲੋਂ ਕਦੀ ਕੋਈ ਪਰਚੀ ਵਗੈਰਾ ਮਿਲੀ?
ਨਹੀਂ ਭਾਜੀ, ਪਰਚੀ ਨਹੀਂ ਮਿਲੀ।
ਪੈਸੇ ਮੰਦਿਰ ਦੇ ਵਿੱਚ ਪੁਜਾਰੀ ਨੂੰ ਜਾ ਕੇ ਦਿੰਦੇ ਹੋ, ਕਿਹਨਾਂ ਨੂੰ ਦਿੰਦੇ ਹੋ ਤੁਸੀਂ?
ਆਹ ਇਹਨਾਂ ਨੂੰ ਦਿੰਦੇ, ਕਬਾੜੀਆਂ ਨੂੰ, ਬੰਟੀ ਭਾਜੀ ਨੂੰ।
ਤੇ ਇਹ ਕਬਾੜੀਆਂ ਨੇ ਤੁਹਾਨੂੰ ਕਦੀ ਪਰਚੀ ਨਹੀਂ ਦਿੱਤੀ?
ਨਹੀਂ ਭਾਜੀ, ਪਰਚੀ ਨਹੀਂ ਮਿਲੀ।
ਕਿਉਂਕਿ ਅੱਜ ਕੱਲ੍ਹ ਭਾਜੀ ਗੁਰਦੁਆਰੇ ਦੇ ਵਿੱਚ ਕਿਤੇ ਵੀ ਤੁਸੀਂ ਕੋਈ ਆ ਕੇ ਜਦੋਂ ਤੁਸੀਂ ਚੜ੍ਹਾਵਾ ਚੜ੍ਹਾਉਂਦੇ ਹੋ ਜਾਂ ਮੰਦਿਰ ਦੀ ਜੇ ਕੋਈ ਬਿਲਡਿੰਗ ਹੋਵੇ, ਜੇ ਉਹਨਾਂ ਨੇ ਕਿਰਾਏ ਚੜ੍ਹੇ ਤਾਂ ਉਹ ਪਰਚੀ ਜ਼ਰੂਰ ਦਿੰਦੇ ਆ, ਤਾਂ ਕਿ ਜਿਹੜਾ ਸਾਰਾ ਹਿਸਾਬ ਹੈ ਉਹ ਪੂਰਾ ਜਿਹੜਾ ਪ੍ਰੋਪਰ ਤਰੀਕੇ ਨਾਲ ਮਿਲੇ ਤੇ ਮੰਦਿਰ ਦੀ ਜਿਹੜਾ ਆ ਹੋਰ ਜ਼ਿਆਦਾ ਵੱਧ ਚੜ੍ਹ ਕੇ ਅਸੀਂ ਬਣਾ ਸਕੀਏ। ਤੁਹਾਨੂੰ ਕਦੀ ਪਰਚੀ ਨਹੀਂ ਮਿਲੀ?
ਨਹੀਂ, ਪਰਚੀ ਨਹੀਂ ਮਿਲੀ ਭਾਜੀ।
ਤੁਸੀਂ ਪੁੱਛਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਕਦੀ?
ਨਹੀਂ, ਨਹੀਂ ਭਾਜੀ, ਪੁੱਛਣ ਦੀ ਵੀ ਕੋਸ਼ਿਸ਼ ਨਹੀਂ ਕੀਤੀ।
ਸੋ ਗੱਲਬਾਤ ਕਰਦੇ ਆ।
ਕਿੰਨਾ ਕਿਰਾਇਆ ਲੈ ਰਹੇ ਆ ਭਾਜੀ?
ਕਿੱਥੇ ਭਾਜੀ, ਦਿਖਾਓ ਜੀ। ਪੁਜਾਰੀ ਕੌਣ ਨੇ ਭਾਜੀ, ਜਰਾ ਦੱਸਿਓ।
ਪੁਜਾਰੀ ਨੂੰ ਮੈਂ ਭਾਈ ਆਪਾਂ ਕੁੱਟਿਆ ਸੀ ਉਹਦਾ।
ਆ ਪੁਜਾਰੀ ਨੇ?
ਆਹ ਦੇਖੋ ਜੀ ਭਾਈ।
ਇੱਕ ਮਿੰਟ ਪੰਡਿਤ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਪੰਡਿਤ ਜੀ ਉੱਥੇ ਦੇ ਮੇਨ? ਪੰਡਿਤ ਜੀ, ਜਿਹੜੀ ਇਹ ਸਾਰੀ ਜਗ੍ਹਾ ਹੈ, ਮੰਦਿਰ ਦੀ ਜਗ੍ਹਾ ਹੈ?
ਜੀ ਹਾਂ।
ਜਿਹੜੇ ਕਮਰੇ ਕਿਰਾਏ ਤੇ, ਉਹ ਵੀ ਮੰਦਿਰ ਦੀ ਜਗ੍ਹਾ?
ਸਭ ਮੰਦਿਰ ਦੀ ਜਗ੍ਹਾ ਹੈ।
ਤੇ ਜਿਹੜੇ ਇਹਨਾਂ ਤੋਂ ਹਜ਼ਾਰ ਹਜ਼ਾਰ ਰੁਪਏ ਲੈ ਰਹੇ, ਤੁਹਾਡੇ ਕੋਲ ਆ ਰਹੇ ਆ?
ਕਿਹੜੇ?
ਇਹਨਾਂ ਤੋਂ ਕਮਰੇ ਤੋਂ ਹਜ਼ਾਰ ਹਜ਼ਾਰ ਲਿੱਤੇ ਜਾਂਦੇ ਆ।
ਉਹ ਕਮੇਟੀ ਵਾਲੇ ਲੈਂਦੇ ਆ ਨਾ।
ਕਮੇਟੀ ਵਾਲਿਆਂ ਨੇ ਪਰ ਕਦੀ ਪਰਚੀ ਤਾਂ ਦਿੱਤੀ ਨਹੀਂ।
अब पर्ची वो तो वो जाने साहब, ਇੰਨੇ ਸਾਲ ਹੋ ਗਏ ਉਹਨਾਂ ਨੂੰ ਲੈਂਦੇ ਨੂੰ, ਇਹਨਾਂ ਨੂੰ ਵੀ ਇੰਨੇ ਸਾਲ ਹੋ ਗਏ ਤੇ ਬੈਠੇ।
ਪਰ ਇੰਨਾ ਤੇ ਤੁਹਾਨੂੰ ਵੀ ਪਤਾ ਹੋਣਾ ਹੈ ਕਿ ਜਦੋਂ ਮੰਦਿਰ ਦੀ ਕੋਈ ਜਗ੍ਹਾ ਤੇ ਜੇ ਕੋਈ ਬੰਦਾ ਰੈਂਟ ਦੇ ਉੱਤੇ ਰਹਿੰਦਾ ਹੈ ਤੇ ਜਦੋਂ ਉਹ ਪੈਸੇ ਦਿੰਦਾ ਹੈ, ਉਹਦੀ ਪਰਚੀ ਜ਼ਰੂਰ ਕੱਟੀ ਜਾਣੀ ਚਾਹੀਦੀ ਤਾਂ ਕਿ ਪ੍ਰੋਪਰ ਜਿਹੜਾ ਪੈਸੇ ਦਾ ਹਿਸਾਬ ਮਿਲੇ।
ਇਹ ਕਿਰਾਏਦਾਰਾਂ ਨੂੰ ਚਾਹੀਦਾ।
किराएदारों को पता होगा।
ਠੀਕ ਹੈ ਨਾ, ਇਸ ਬਾਰੇ ਵਿੱਚ ਸਾਨੂੰ ਕੋਈ ਪਤਾ ਨਹੀਂ ਹੈ, ਪਰ ਇਹ ਸਾਨੂੰ ਪਤਾ ਕਿ ਇਹ ਸਾਰੀ ਮੰਦਿਰ ਦੀ ਜਗ੍ਹਾ ਹੈਗੀ ਹੈ, ਇਹ ਕਿਸੇ ਦੀ ਪਰਸਨਲ ਜਗ੍ਹਾ ਹੈ ਨਹੀਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੰਡਤ ਤੁਸੀਂ ਬਣੇ, 30 ਸਾਲ ਤੋਂ ਇੱਥੇ ਹੀ ਹੋ ਕਿ ਪਹਿਲੇ ਕਿਤੇ ਹੋਰ ਵੀ ਰਹੇ?
ਇੱਥੇ ਹੀ ਹਾਂ।
ਤੇ 30 ਸਾਲ ਦੀ ਉਮਰ ਦੇ ਵਿੱਚ ਤੁਹਾਡੇ ਹੋਰ ਵੀ ਪੰਡਤ ਜਿਹੜੇ ਯਾਰ ਦੋਸਤ ਹੋਣਗੇ?
ਆਉਂਦੇ ਆ, ਕਈ ਲੋਗੋਂ ਨੇ ਆਪਣੇ।
ਉਹਦੇ ਵਿੱਚ ਤੁਹਾਨੂੰ ਇਹ ਵੀ ਚੀਜ਼ ਦੀ ਫਿਰ ਨੌਲੇਜ ਜ਼ਰੂਰ ਹੋਊਗੀ ਕਿ ਜਦੋਂ ਵੀ ਕੋਈ ਮੰਦਿਰ ਦਾ ਕਿਸੇ ਤਰ੍ਹਾਂ ਦਾ ਜੇ ਕੋਈ ਕੰਮ ਹੁੰਦਾ ਹੈ, ਜੇ ਆਪਾਂ ਕੋਈ ਕਿਰਾਏ ਤੇ ਕੋਈ ਮੰਦਿਰ ਦੀ ਜਗ੍ਹਾ ਦਿੰਦੇ ਆ ਮੰਦਿਰ, ਤੇ ਉਹਦੀ ਆਪਾਂ ਸਲਿੱਪ ਜ਼ਰੂਰ ਦਿੰਦੇ ਆ ਤਾਂ ਕਿ ਜਿਹੜਾ ਹਿਸਾਬ ਪੂਰਾ ਪ੍ਰੋਪਰ ਰਹੇ।
ਗੁਰੂ ਜੀ, ਇਹ ਗੱਲਬਾਤ ਹੈਗੀ ਹੈ, ਇਸ ਗੱਲਾਂ ਨੂੰ ਸਾਨੂੰ ਆਪਾਂ ਤੋਂ ਆਪਣਾ ਮੰਦਰ ਦਾ ਕੰਮ ਦਾ
ਨਹੀਂ ਨਹੀਂ, ਮੈਂ ਵੈਸੇ ਹੀ ਗੱਲ ਕਰ ਰਿਹਾ ਕਿ ਇਹ ਚੀਜ਼ ਮੰਨਦੇ ਹੋ ਕਿ ਪਰਚੀ ਜਿਹੜੀ ਬਹੁਤ ਜ਼ਰੂਰੀ ਚਾਹੀਦੀ ਹੈ, ਕਿਉਂਕਿ ਕੱਲ ਨੂੰ ਹੋ ਸਕਦਾ ਕਿ ਤੁਹਾਡਾ ਨਾਮ ਲੱਗ ਜਾਏ ਜਾਂ ਕਿਸੇ ਹੋਰ ਦਾ ਨਾਮ ਲੱਗ ਜਾਏ ਕਿ ਸਾਨੂੰ ਪੈਸੇ ਦਾ ਹਿਸਾਬ ਨਹੀਂ ਮਿਲ ਰਿਹਾ, ਇਸ ਕਰਕੇ ਜੇ ਪਰਚੀ ਕੱਟੀ ਹੋਵੇ ਤੇ ਇਹ ਚੀਜ਼ ਦੀ।
ਜਿਹੜਾ ਬੰਦਾ ਕਿਰਾਏ ਚ ਰਹਿੰਦਾ ਨਾ, ਉਹਨੂੰ ਹੋਣਾ ਚਾਹੀਦਾ ਕਿ ਭਾਈ ਮੈਂ ਪਰਚੀ ਲਵਾਂ, ਹੈਨਾ? ਫਿਰ ਇਹ ਕਿਰਾਏਦਾਰ ਨੂੰ ਚਾਹੀਦਾ ਕਿ ਸਾਨੂੰ ਪਰਚੀ ਮਿਲੇ।
ਨਹੀਂ, ਕਿਰਾਏਦਾਰ ਚਾਹੇ ਪਰਚੀ ਲਵੇ ਨਾ ਲਵੇ, ਕਿਰਾਏਦਾਰ ਤਾਂ ਪੈਸੇ ਦੇ ਰਿਹਾ, ਇਹ ਤਾਂ ਉਹਨੂੰ ਚਾਹੀਦਾ ਨਾ ਜਿਹੜਾ ਪੈਸੇ ਲੈ ਰਿਹਾ ਕਿ ਅਸੀਂ ਪਰਚੀ ਦਈਏ।
ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਉਹਨਾਂ
ਤੁਸੀਂ ਇਹ ਗੱਲ ਮੰਨਦੇ ਹੋ ਕਿ ਪਰਚੀ ਦੇਣੀ ਚਾਹੀਦੀ ਹੈ ਮੰਦਿਰ ਦੀ ਕਮੇਟੀ ਵੱਲੋਂ?
ਹੁੰਦੀ ਆ, ਉਹ ਦੇਣੀ ਚਾਹੀਦੀ ਹੈ, ਪਰ ਬਾਕੀ ਸਾਨੂੰ ਹੋਰ ਕੋਈ ਚੀਜ਼ ਦਾ ਪਤਾ ਨਹੀਂ, ਪਰ ਇਹ ਸਾਨੂੰ ਪਤਾ ਕਿ ਇਹ ਮੰਦਿਰ ਦੀ ਜਗ੍ਹਾ ਹੈਗੀ ਆ, ਇਹ ਸਾਰੀ ਮੰਦਿਰ ਦੀ ਜਗ੍ਹਾ ਹੈਗੀ ਹੈ।
ਤੇ ਜਿਹੜੇ ਸਕੂਲ ਜਿਹੜਾ ਬਣਿਆ ਹੈ, ਸਕੂਲ ਨੂੰ ਕਹਿੰਦੇ ਪਹਿਲੇ ਜੰਜ ਘਰ ਦੀ ਜਿਹੜੀ ਜਗ੍ਹਾ ਮਿਲੀ ਸੀਗੀ।
ਬਹੁਤ ਪਹਿਲੇ ਤੋਂ ਸੀਗਾ ਇਹ, ਬੜੀ ਸ਼ੁਰੂ ਤੋਂ ਸਕੂਲ ਚੱਲਦਾ ਸੀ, ਪਹਿਲੇ ਪੰਜਵੀਂ ਤੱਕ ਸੀਗਾ ਪਹਿਲੇ ਇੱਥੇ।
ਹਾਂ, ਪਹਿਲਾਂ ਅੰਦਰ ਹੀ ਸੀਗਾ ਸਕੂਲ।
ਇਹ ਸਕੂਲ ਕਲਾਸਾਂ ਲੱਗਦੀ ਸੀਗੀਆਂ ਤੇ ਉਸ ਤੋਂ ਬਾਅਦ ਇੱਥੇ ਕਮੇਟੀ ਬਣ ਗਈ ਯਾਰ, ਉਹਨਾਂ ਨੇ ਵੱਡਾ ਸਕੂਲ ਬਣਾ ਦਿੱਤਾ, ਸਕੂਲ ਉਧਰਲੇ ਪਾਸੇ।
ਨਹੀਂ ਨਹੀਂ, ਜਿਹੜੀ ਇਹ ਜ਼ਮੀਨ ਹੈ ਵਾਕਈ ਜੰਜ ਘਰ ਨੂੰ ਅਲਰਟ ਹੋਈ ਸੀਗੀ?
ਜਦ ਗੱਲ ਹੋਈ ਸੀਗੀ ਇਹ।
ਤੇ ਫਿਰ ਜੇ ਜੰਜ ਘਰ ਨੂੰ ਅਲਰਟ ਹੋਈ ਸੀ, ਫਿਰ ਸਕੂਲ ਕਿੱਦਾਂ ਬਣ ਗਿਆ?
ਸਕੂਲ ਉਹਨਾਂ ਨੇ ਹੁਣ ਇੱਥੇ ਬਣਾਇਆ ਪ੍ਰੋਗਰਾਮ ਕਿ ਇੱਥੇ ਜੱਜ ਘਰ
ਤੇ ਸਕੂਲ ਦੀ ਜਿਹੜੀ ਫੀਸ ਬੱਚਿਆਂ ਤੋਂ ਫਿਰ ਲਿੱਤੀ ਜਾਂਦੀ, ਕਿਉਂਕਿ ਸਰਕਾਰੀ ਸਕੂਲ ਹੈ ਜਿਹੜੇ, ਦੇਖੋ ਜਦੋਂ ਸਰਕਾਰ ਵੱਲੋਂ ਜੰਜ ਘਰ ਜੇ ਅਲਰਟ ਹੋ ਗਿਆ ਤਾਂ ਮਤਲਬ ਉਹ ਸਰਕਾਰੀ ਜਗ੍ਹਾ ਹੋ ਗਈ, ਕਿਤੇ ਨਾ ਕਿਤੇ ਸਰਕਾਰੀ ਬੰਦੇ ਨੇ ਦਿੱਤੀ ਸੀ, ਕਿਸੇ ਪ੍ਰਾਈਵੇਟ ਨੇ ਤਾਂ ਨਹੀਂ ਦਿੱਤੀ ਸੀਗੀ।
ਇਹ ਮੇਰੇ ਗੁਰੂ ਜੀ ਥਾਪਰਾਂ ਦੀ ਜਗ੍ਹਾ ਹੈਗੀ ਆ।
ਜੀ।
ਇਹ ਥਾਪਰਾਂ ਨੇ ਸੁਣੋ, ਸੁਣੋ, ਨਹੀਂ ਨਹੀਂ, ਉਹ ਨਹੀਂ।
ਉਹਨਾਂ ਨੇ ਜੰਜ ਘਰ ਵਾਸਤੇ ਦਿੱਤੀ?
ਉਹਨਾਂ ਨੇ ਦਾਨ ਚ
ਉਹਨਾਂ ਨੇ ਇਹ ਜਿਹੜੀ ਉਹਨਾਂ ਦਾ ਇਹ ਸ਼ਮਸ਼ਾਨ ਘਾਟ ਸੀਗਾ।
ਠੀਕ ਹੈ।
ਸਮਝ ਗਏ ਨੇ? ਤੇ ਇਹ ਸ਼ਮਸ਼ਾਨ ਘਾਟ ਸੀਗਾ ਤੇ ਉਹਨਾਂ ਨੇ ਇਹ ਦਾਨ ਕੀਤੀ ਹੈ ਜਗ੍ਹਾ ਥਾਪਰਾਂ ਨੇ। ਹਲੇ ਵੀ ਥਾਪਰ ਇੱਥੇ ਹੁੰਦੇ ਆ।
ਦਾਨ ਕਿਹਨਾਂ ਨੂੰ ਕੀਤੀ ਹੈ?
ਇਹ ਬਾਬਾ ਜੀ ਨੂੰ ਕੀਤੀ ਸੀਗੀ, ਤਪਸੀ ਮਹਾਰਾਜ ਜੀ ਨੂੰ।
ਠੀਕ ਹੈ।
ਤੇ ਉਦੋਂ ਤਪਸੀ ਮਹਾਰਾਜ ਇੱਥੇ ਹੁੰਦੇ ਸੀਗੇ। ਤੇ ਇਸ ਤੇ ਇੱਥੇ ਜਿਹੜੇ ਆਪਣੇ ਉਸ ਤੋਂ ਬਾਅਦ ਇੱਥੇ ਕੌਂਸਲ ਰਹੇ ਕੇਵਲ ਕ੍ਰਿਸ਼ਨ ਜੀ, ਉਹਨਾਂ ਨੇ ਉਹਨਾਂ ਦੇ ਹੈਂਡਓਵਰ ਥਾਪਰਾ ਨੇ ਕੀਤੀ ਸੀਗੀ।
ਠੀਕ ਹੈ।
ਕਿ ਤੁਸੀਂ ਇਹਦਾ ਦੇਖਭਾਲ ਕਰਨਾ, ਤੁਸੀਂ ਇਹਨੂੰ ਚਲਾਉਣਾ।
ਠੀਕ ਹੈ।
ਉਹਨਾਂ ਨੇ ਕਮਰੇ ਬਣਾਏ, ਉਹਨਾਂ ਨੇ ਸਕੂਲ ਚਲਾਇਆ, ਸਭ ਕੁਝ।
ਨਹੀਂ ਨਹੀਂ, ਹੁਣੇ ਤੁਸੀਂ ਦੇਖੋ ਜੰਜ ਘਰ ਦੀ ਸੀਗੀ ਤਾਂ ਮਤਲਬ ਕੇਵਲ ਕਿਸੇ ਜੰਜ ਘਰ ਲਈ ਅਲਰਟ ਕੀਤੀ ਸੀਗੀ ਇਹ?
ਉਸ ਵੇਲੇ ਉਹਨਾਂ
ਗ੍ਰਾਂਟ ਕਿੰਨੀ ਮਿਲੀ ਸੀਗੀ ਜੀ?
ਅਬ ਇਹ ਸਾਨੂੰ ਪਤਾ ਨਹੀਂ ਕਿੰਨੀ ਮਿਲੀ ਸੀਗੀ।
ਚਲੋ ਜੇ ਜੰਜ ਘਰ ਬਣਿਆ ਹੋਊਗਾ, ਜੇ ਮੰਨ ਲਓ ਜੰਜ ਘਰ ਦੀ ਅਲਰਟ ਹੋਈ ਤਾਂ ਮਤਲਬ ਗ੍ਰਾਂਟ ਵੀ ਕਿਸੇ ਨਾ ਕਿਸੇ ਨੇ ਜ਼ਰੂਰ ਦਿੱਤੀ ਹੋਏਗੀ।
ਦਿੱਤੀ ਹੋਊਗੀ।
ਫਿਰ ਜੇ ਉਹ ਗ੍ਰਾਂਟ ਦਿੱਤੀ ਗਈ ਸੀਗੀ ਤੇ ਫਿਰ ਉਸ ਗ੍ਰਾਂਟ ਦੀ ਜਗ੍ਹਾ ਤੇ ਸਕੂਲ ਕਿੱਦਾਂ ਬਣ ਗਿਆ?
ਸੁਣੋ ਸਹੀ, ਸਕੂਲ ਪਹਿਲੇ ਵੀ ਸੀਗਾ ਇੱਥੇ ਨਾ।
ਠੀਕ ਹੈ, ਉਹ ਤਾਂ ਛੋਟਾ ਸੀਗਾ ਨਾ, ਹੁਣ ਜਿੱਥੇ ਜੰਜ ਘਰ ਬਣਨਾ ਸੀਗਾ।
ਉਹ ਵੱਡਾ ਬਣ ਗਿਆ ਤੇ ਉਹਨਾਂ ਨੇ ਕਿਹਾ ਕਿ ਭਾਈ ਇੱਥੇ ਸਕੂਲ ਬਣ ਜਾਊਗਾ, ਇਹ ਜਿਹੜੇ ਮੰਦਿਰ ਦੇ।
ਤੁਸੀਂ ਦੱਸੋ ਕੀ ਕੀ ਕਹਿ ਰਹੇ ਨੇ ਇਹ?
ਭਾਜੀ, ਪਹਿਲਾਂ ਸਕੂਲ ਸੀਗਾ ਆ, ਇੱਕ ਕਲਾਸ ਆ ਆ, ਇੱਕ ਕਲਾਸ ਉਹ ਸੀਗੀ।
ਜੀ। ਠੀਕ ਹੈ।
ਇੱਕ ਕਲਾਸ ਆ ਆ, ਇੱਕ ਆ, ਇੱਕ ਇਹਦੇ ਨਾਲ ਆ ਜੀ।
ਠੀਕ ਹੈ, ਹਾਂ, ਲਿਖਿਆ ਵੀ ਹੋਇਆ, ਲਾਇਬ੍ਰੇਰੀ ਵੀ ਲਿਖਿਆ ਬਿਲਕੁਲ।
ਬਸ ਇੰਨਾ ਸਕੂਲ ਸੀ।
ਠੀਕ ਹੈ।
ਜਾਂ ਇਹ ਜਦੋਂ ਇਹਨਾਂ ਕੋਲ ਨਹੀਂ ਹੁੰਦਾ, ਇਹ ਅਖਾੜੇ ਦੀਆਂ ਕੰਧਾਂ ਛੋਟੀਆਂ ਹੁੰਦੀਆਂ ਸੀ, ਸਕੂਲ ਉੱਥੇ ਲੱਗਦਾ ਹੁੰਦਾ ਸੀ ਅਖਾੜੇ 'ਚ।
ਠੀਕ ਹੈ।
ਅਖਾੜੇ ਵਾਲਿਆਂ ਨੇ ਕੰਧਾਂ ਉੱਚੀਆਂ ਕਰਤੀਆਂ, ਇਸ ਕਰਕੇ ਇਹਨਾਂ ਨੂੰ ਸਕੂਲ ਅੰਦਰ ਕਰਨਾ ਪਿਆ। ਇਹਨਾਂ ਨੇ ਜਿਹੜੀ ਗ੍ਰਾਂਟ ਇਹਨਾਂ ਨੂੰ ਮਿਲੀ ਸੀ ਉਹਦੀ ਆਪਣੇ ਜੰਜ ਘਰ ਦੀ, ਇਹਨਾਂ ਨੇ ਉਹ ਗ੍ਰਾਂਟ ਦਾ ਸਾਨੂੰ ਨਹੀਂ ਪਤਾ ਕੀ ਕੀਤਾ, ਇਹਨਾਂ ਨੇ ਸਕੂਲ ਬਣਾਤਾ।
ਬਿਲਕੁਲ ਸਹੀ ਸਹੀ ਕਹਿ ਰਹੇ ਨੇ ਇਹ ਜੀ, ਸਹੀ ਕਹਿ ਰਹੇ ਨੇ।
ਦੇਖੋ, ਸਕੂਲ ਸੱਚਮੁੱਚ ਹੀ ਅਖਾੜੇ ਚ।
ਨਹੀਂ ਨਹੀਂ, ਜੋ ਇਹ ਕਹਿ ਰਹੇ ਨੇ ਸਹੀ ਕਹਿ ਰਹੇ ਨੇ।
ਅਬ ਇਹ ਤਾਂ ਕਿੱਦਾਂ
ਤੁਸੀਂ 30 ਸਾਲ ਹੋ ਗਏ, ਤੁਸੀਂ ਆਪੇ ਕਿਹਾ ਪੰਡਿਤ ਜੀ, ਦੇਖੋ।
ਗ੍ਰਾਂਟ ਦੀ
ਨਹੀਂ ਨਹੀਂ, ਅਸੀਂ ਗ੍ਰਾਂਟ ਦੀ ਗੱਲ ਨਹੀਂ, ਦੇਖੋ ਇੱਕ ਮਿੰਟ, ਇੱਕ ਮਿੰਟ ਪੰਡਿਤ ਜੀ, ਅਸੀਂ ਗ੍ਰਾਂਟ ਦੀ ਗੱਲ ਨਹੀਂ ਫਿਲਹਾਲ ਕਰ ਰਹੇ, ਕਿਉਂਕਿ ਮੈਂ ਸਿਰਫ ਇੰਨੀ ਗੱਲ ਕਰ ਰਿਹਾ ਕਿ ਤੁਸੀਂ 30 ਸਾਲ ਤੋਂ ਇੱਥੇ ਹੋ ਕਿ ਜੋ ਕਹਿ ਰਹੇ ਨੇ।
ਆਪਾਂ ਆਪਣੀ ਅੱਖੀਂ ਦੇਖਿਆ।
ਗ੍ਰਾਂਟ ਆਈ ਨੂੰ ਭਾਈ ਟਾਈਮ ਵੀ ਨਹੀਂ ਹੋਇਆ ਇਹ ਤਾਂ। ਭੰਡਾਰੀ ਸਾਹਿਬ ਉਦੋਂ ਸੀਗੇ ਐਮਐਲਏ।
ਓਕੇ।
ਗ੍ਰਾਂਟ ਆਈ ਨੂੰ ਉਹਨਾਂ ਨੇ ਦਿੱਤੀ ਗ੍ਰਾਂਟ 3.5 ਲੱਖ ਰੁਪਏ ਜੀ।
ਠੀਕ ਹੈ।
ਉਹਨਾਂ ਨੇ ਗ੍ਰਾਂਟ ਦਿੱਤੀ ਸੀ ਇਹਨਾਂ ਨੂੰ।
ਲੇਕਿਨ ਉਹ ਗ੍ਰਾਂਟ ਪਤਾ ਹੀ ਨਹੀਂ ਲੱਗੀ ਗਈ ਕਿੱਥੇ।
ਚਲੋ, ਗ੍ਰਾਂਟ ਜਿੱਥੇ ਗਈ ਉਹ ਤਾਂ ਬਾਅਦ ਦੀ ਗੱਲ ਹੈ, ਪਰ ਜੇ ਜੰਜ ਘਰ ਬਣ ਸੀਗਾ ਤਾਂ ਸਕੂਲ ਕਿੱਦਾਂ ਬਣ ਗਿਆ? ਸਕੂਲ ਇੱਥੋਂ ਉੱਥੇ ਕਿੱਦਾਂ ਸ਼ਿਫਟ ਕਰ ਦਿੱਤਾ ਗਿਆ?
ਸਕੂਲ ਇੱਥੇ ਪਿੱਛੇ ਵੀ ਅਖਾੜੇ 'ਚ ਵੀ ਸਕੂਲ ਲੱਗਦਾ ਸੀਗਾ, ਇਹ ਵੀ ਸਕੂਲ ਦੇ ਕਮਰੇ ਸੀਗੇ। ਅਬ ਬਾਕੀ ਇਹ ਪੈਸੇ ਲਾਣੇ ਉਹਨਾਂ ਨੇ ਆਪਣੇ ਕਮੇਟੀ ਸੀਗੇ, ਉਹਨੂੰ ਕਿ ਉਧਰ ਲਾਏ ਆ ਕਿ ਇੱਧਰ ਲਾਏ ਆ। ਬਾਕੀ ਜੱਜ ਘਰ ਦਾ ਬਾਈ ਇਹ ਜ਼ਰੂਰ ਸੀਗਾ ਪਤਾ ਕਿ ਹਾਂ ਜੱਜ ਘਰ ਬਣਨਾ, ਇਹ ਜ਼ਰੂਰ ਪਤਾ ਸੀਗਾ, ਇਦਾਂ ਜ਼ਰੂਰ ਪਤਾ ਸੀਗਾ ਕਿ ਜੱਜ ਘਰ ਬਣਨਾ।
ਪੰਡਤ ਜੀ, ਕਿਤੇ ਦਾਲ 'ਚ ਕਾਲਾ ਲੱਗ ਰਿਹਾ?
ਨਹੀਂ, ਦੇਖੋ ਸਾਨੂੰ ਦਾਲ 'ਚ ਕਾਲਾ ਕਿ ਆਪਾਂ ਕਿਹੜੀ ਇੱਥੇ ਪੈਨਸ਼ਨ ਲੱਗਣੀ ਆ। ਤੁਸੀਂ ਕਿਹੋ ਜਿਹੀ ਗੱਲਾਂ ਕਰਦੇ ਹੋ? ਆਪਾਂ ਵੀ ਪਰਦੇਸੀ ਬੰਦੇ ਆ, ਜਦੋਂ ਤੱਕ ਰੋਟੀ ਲਿਖੀ ਹੋਣੀ।
ਇੱਕ ਗੱਲ ਹੈ ਪੰਡਿਤ ਜੀ, ਦੇਖੋ ਮੇਰੀ ਗੱਲ ਸੁਣੋ, ਜਿੱਦਾਂ ਇਹਨਾਂ ਨੇ ਕਿਹਾ ਕਿ ਭੰਡਾਰੀ ਸਾਹਿਬ ਨੇ ਜਿਹੜੀ ਗ੍ਰਾਂਟ ਪਾਸ ਕੀਤੀ ਸੀ, ਫਿਲਹਾਲ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹਨਾਂ ਦੇ ਕਹਿਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਪੰਡਿਤ ਜੀ, ਇੱਕ ਮਿੰਟ, ਇੱਕ ਮਿੰਟ, ਪੰਡਿਤ ਜੀ ਮੇਰੀ ਗੱਲ ਤਾਂ ਸੁਣੋ, ਠੀਕ ਹੈ ਕਿ ਨਹੀਂ? ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਪਰ ਇੱਕ ਗੱਲ ਕਰਦਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਫਿਰ ਹਜੇ ਥੋੜਾ ਹੀ ਸਮਾਂ ਹੋਇਆ, ਤੁਸੀਂ ਕਹਿ ਰਹੇ ਹੋ ਮੈਨੂੰ 30 ਸਾਲ ਹੋ ਗਏ, ਤੁਹਾਨੂੰ ਨੌਲੇਜ ਹੀ ਨਹੀਂ ਇਸ ਗੱਲ ਦੀ।
ਮੇਰੇ ਕੋਲ ਜੀ ਆਪਾਂ ਮੰਦਿਰ ਦਾ ਦੇਖਣਾ ਕਿ ਆਪਾਂ ਨੂੰ ਗ੍ਰਾਂਟ ਦੇਖਣੀ ਕਿ ਸਾਨੂੰ
ਪਰ ਜੇ ਤੁਸੀਂ ਮੰਦਿਰ ਦਾ ਦੇਖਦੇ ਫਿਰ ਤੁਸੀਂ ਸਲਿੱਪਾਂ ਕਿਉਂ ਨਹੀਂ ਲਿੱਤੀਆਂ?
ਕਿਹੜੀ ਕਿਹੜੀ ਗ੍ਰਾਂਟ ਦਿੰਦੇ, ਸਾਨੂੰ ਕੀ ਪਤਾ ਕਿਹੜੀ ਗ੍ਰਾਂਟ
ਪੰਡਿਤ ਜੀ, ਪਰ ਸਲਿੱਪਾਂ ਹੁਣ ਤੁਸੀਂ, ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਚਲੋ ਤੁਸੀਂ ਕਹਿ ਰਹੇ ਹੋ ਕਮੇਟੀ ਦੀ ਗੱਲਬਾਤ ਆ, ਸਾਡੀ ਨਹੀਂ ਹੈਗੀ, ਕਿ ਹੁਣ ਤੁਸੀਂ ਆਪਣੀ ਕਮੇਟੀ ਨਾਲ ਗੱਲਬਾਤ ਕਰੋਗੇ ਕਿ ਸਵਾਲ ਜਵਾਬ ਜਿਹੜੇ ਸਾਡੇ ਨਾਲ ਹੁੰਦੇ ਤੁਸੀਂ ਸਲਿੱਪ ਕਿਉਂ ਨਹੀਂ ਦਿੰਦੇ? ਹੁਣ ਤਾਂ ਤੁਸੀਂ ਕਮੇਟੀ ਨਾਲ ਗੱਲ ਕਰ ਸਕਦੇ ਹੋ।
ਤੁਸੀਂ ਕਮੇਟੀ ਵਾਲਿਆਂ ਨੂੰ ਪੁੱਛੋ ਇਹ ਸਵਾਲ।
ਬੁਲਾਓ, ਕਮੇਟੀ ਵਾਲੇ ਬੁਲਾ ਲਓ ਇੱਥੇ।
ਕਮੇਟੀ ਵਾਲੇ ਨੂੰ ਕਰਨੇ ਚਾਹੀਦੇ ਆ, ਸਾਡੇ ਨਾਲ ਤੁਹਾਡੀ ਇਹ ਗੱਲ ਨਹੀਂ ਕਰਨੀ ਚਾਹੀਦੀ।
ਕਮੇਟੀ ਵਾਲੇ ਬੁਲਾ ਲਓ ਇੱਥੇ।
ਮੇਰੀ ਗੱਲ ਸੁਣੋ, ਇਹ ਭਰਾ ਆਪਣਾ ਹੈਗਾ ਲੇਕਿਨ ਹਰ ਕਿਸੇ ਨੂੰ ਦੁੱਖ ਹੁੰਦਾ ਹੈ, ਇੱਥੇ ਰਿਹਾ ਇਹਦਾ ਕਮਰਾ ਤੋੜ ਦਿੱਤਾ ਕਿਉਂਕਿ ਉਹ ਬਣਨਾ ਜੱਜ ਘਰ।
ਜੀ। ਜੀ।
ਪਹਿਲੇ ਗੱਲ ਸੁਣੋ, ਅਬ ਇਹ ਮੂਰਖ ਹੈਗਾ, ਇਹਨੂੰ ਪਤਾ ਨਹੀਂ ਹੈ ਕਿ ਕਿੱਦਾਂ ਕਿਸੇ ਨਾਲ ਗੱਲ ਕਰੀ ਤੇ ਦੇਖੋ ਜੀ, ਆਪਾਂ ਸਾਫ਼ ਗੱਲ ਕਰਦੇ ਹਾਂ, ਆਪਣੇ ਗੱਲ ਹੁੰਦੀ ਹੈ ਸਾਫ਼।
ਜੀ।
ਇਹ ਥੋੜਾ ਉਤੋਲੇਪਨ ਚ ਆ ਗਿਆ ਵੀ ਬਹਿ ਕੇ ਗੱਲ ਕਰਦਾ ਕਿ ਬਾਬੂ ਜੀ ਇਦਾਂ ਇਦਾਂ ਨਹੀਂ ਗੱਲ, ਜਦ ਇਹਨੂੰ ਪਹਿਲੇ
ਜੀ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜੇ ਘਰ ਟੁੱਟ ਗਿਆ ਨਾ ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਸੀਗੇ, ਨਾ ਕਿਤੇ ਨੋਟਿਸ ਸੀਗਾ, ਨਾ ਹੀ ਜ਼ਮੀਨ ਇਹਨਾਂ ਦੀ ਸੀਗੀ, ਤੇ ਫਿਰ ਕਿੱਦਾਂ ਹੋ ਗਿਆ?
ਭਾਈ, ਇਹਨਾਂ ਕੋਲ ਕੋਈ ਅਥਾਰਟੀ ਨਹੀਂ ਤੋੜਨ ਦੀ।
ਮੇਰੀ ਗੱਲ ਤਾਂ ਸੁਣੋ ਪਹਿਲੇ, ਸਭ ਕੁਝ ਹੈਗੀ ਹੈ। ਇਹ ਪਤਾ ਗੱਲ ਕੀ ਹੈ?
ਪੰਡਤ ਜੀ, ਅਥਾਰਟੀ ਦਿਖਾਓਗੇ ਮੈਨੂੰ?
ਮੇਰੀ ਗੱਲ ਸੁਣੋ, ਉਹਨਾਂ ਕੋਲ ਐਵੇਂ ਕੋਈ ਨਹੀਂ ਹੱਥ ਪਾਉਂਦਾ ਗੁਰੂ ਜੀ, ਜੋ ਅਗਲਾ ਕੋਲ ਕੁਝ ਹੋਗਾ ਤਾਂ ਤਾਂਹੀਓ ਅਗਲੇ ਤੋੜ ਬੰਦ ਕਰਦੇ, ਇਦਾਂ ਕੁਝ ਕੋਈ ਗੱਲਬਾਤ ਨਹੀਂ ਹੈ। ਪਰ ਮੇਰੀ ਗੱਲ ਸੁਣੋ, ਮੈਂ ਇਹਦੇ ਭਰਾ ਦੀ ਗੱਲ ਕਰਦਾ ਕਿ ਬਹਿ ਕੇ ਜਿਹੜੀ ਗੱਲ ਹੁੰਦੀ ਹੈ ਉਹ ਗੱਲ ਕੁਝ ਹੋਰ ਹੋ ਜਾਂਦੀ ਹੈ। ਬਹਿ ਕੇ ਗੱਲ ਕਰਦਾ, ਬਾਊ ਜੀ ਇਹ ਗੱਲਬਾਤ ਹੈਗੀ ਹੈ, ਉਦਾਂ ਇਹਨੇ ਮਕਾਨ ਬਣਾ ਦਿੱਤਾ। ਪਹਿਲੇ ਇਹਨੇ ਕਿਹਾ ਕਿ ਮੈਂ ਕਮਰਾ ਖਾਲੀ ਕਰ
ਤੇ ਮੈਂ ਉਹਨੂੰ ਜਵਾਬ ਦਿੱਤਾ ਸੀ, ਮੈਂ ਕਿਹਾ 15 ਦੇ 50 ਕਰ ਲੈ, ਮੈਂ ਕਿਹਾ ਤਾਂ ਵੀ ਤੇਰਾ ਨਹੀਂ ਚੱਲਣੀ ਹੈਗੀ, ਜੋ ਮਰਜ਼ੀ ਤੂੰ ਧੱਕਾ ਨਹੀਂ ਕਰ ਸਕਦਾ ਤੂੰ 50 ਮੈਂ ਇਹਨੇ ਪਾਇਆ ਸ਼ਾਹੂਕਾਰ ਬੰਦੇ ਇੱਥੇ ਇਸ ਟਾਈਮ ਜਿੰਨੇ ਬੰਦੇ ਹੈਗੇ ਮਹੱਲੇ ਦਾ, ਮੈਂ ਕਹਿੰਦਾ ਆਹ ਲਿਸਟ ਬਣਾ ਕੇ ਦੇਵੇ ਕਿਹੜਾ ਕਿਹੜਾ ਇੱਥੇ ਦਾ ਮੈਂਬਰ ਆ, ਮਹੱਲੇ ਕਿੰਨੇ ਮੈਂਬਰ ਆ। ਸਿਰਫ ਮਹੱਲੇ ਦੇ ਦੋ ਮੈਂਬਰ ਆ, ਇੱਕ ਸੰਦੀਪ, ਇੱਕ ਮੋਹਣੀ, ਬਾਕੀ ਸਭ ਬਾਹਰ ਦੇ ਮੈਂਬਰ ਆ।
ਯਾਰ ਸਾਰੇ ਸਵੇਰੇ ਭਾਈ ਸਾਰੇ ਮਹੱਲੇ ਦੀ ਜਨਾਨੀਆਂ ਆਈ ਸੀਗੀਆਂ ਇੱਥੇ ਜਦੋਂ ਪਾਉਣ ਲੱਗੇ ਨਾ ਕਮਰਾ ਸਾਰੀ ਮਹੱਲੇ ਦੀ ਜਨਾਨੀਆਂ, ਜਿੰਨੇ ਵੀ ਜਨਾਨੀਆਂ ਆਉਂਦੀਆਂ ਮੰਦਿਰ 'ਚ, ਸਾਰੇ ਮਹੱਲੇ ਦੀ ਆਈ ਸੀਗੀਆਂ।
ਜੀ।
ਇਹ ਮਹੱਲੇ ਦਾ ਮੰਦਿਰ ਹੈਗਾ, ਮਹੱਲੇ ਦੇ ਲੋਕ ਆਉਂਦੇ ਆ, ਇਦਾਂ ਦੀ ਗੱਲਬਾਤ ਨਹੀਂ ਆ। ਜੇ ਤੈਨੂੰ ਪਤਾ ਨਹੀਂ ਤਾਂ ਸਾਰਿਆਂ ਨੂੰ ਪੁੱਛ ਲੈ ਘਰ ਘਰ ਜਾ ਕੇ।
ਮੈਨੂੰ ਲੋੜ ਨਹੀਂ।
ਜਿਹੜੇ ਕਬਾੜੀਆਂ ਦੀ ਗੱਲਬਾਤ ਹੋ ਰਹੀ ਹੈ, ਜਿਨ੍ਹਾਂ ਨੇ ਕਬਾੜ, ਉਹ ਮੰਦਿਰ ਦੀ ਕਮੇਟੀ ਦੇ ਮੈਂਬਰ ਨੇ?
ਰਾਮ ਭਾਈ।
ਮੈਂਬਰ ਹੈਗੀਆਂ, ਜਦ ਪੁੱਛ ਇੱਥੇ ਰਹਿੰਦੇ ਆ, ਸ਼ੁਰੂ ਤੋਂ ਇੱਥੇ ਆਉਂਦੇ ਜਾਂਦੇ ਹੈਗੇ ਆ। ਅੱਜ ਦੀ ਗੱਲ ਥੋੜ੍ਹੀ ਨਹੀਂ, ਆਪਾਂ ਜਦੋਂ ਤੋਂ ਇੱਥੇ ਆਏ ਆਪਾਂ ਰੋਜ਼ ਦੇਖਦੇ ਹਾਂ ਉਹਨਾਂ ਨੂੰ ਡੇਲੀ ਮੰਦਰ।
30 ਸਾਲਾਂ ਦੇ ਵਿੱਚ ਇੱਕ ਵਾਰੀ ਤੁਹਾਨੂੰ ਯਾਦ ਹੋਏਗਾ, ਫਿਰ ਵਿਵਾਦ ਵੀ ਹੋਇਆ ਸੀਗਾ ਪਿੱਛੇ
ਇੱਥੇ ਬਹੁਤ ਵਿਵਾਦ ਹੋਏ ਆ।
ਇੱਥੇ ਤਾਂ ਬੜੇ ਬੜੇ ਵਿਵਾਦ ਹੋਏ ਆ।
ਪਰ ਕੀ ਕਾਰਨ ਹੈ ਕਿ ਇੱਕ ਮੰਦਿਰ ਤੇ ਜੰਜ ਘਰ ਸਕੂਲ ਨੂੰ ਲੈ ਕੇ ਇੰਨੇ ਵਿਵਾਦ?
ਗੱਲ ਜਾਣਨਾ, ਮੈਂ ਤਾਂ ਇੱਕ ਗੱਲ ਕਹੂੰਗਾ ਆਪ ਨੂੰ ਕਿ ਇੱਥੇ ਕੁਝ ਵੀ ਨਹੀਂ ਹੈ, ਪਾਰਟੀਬਾਜ਼ੀ ਦਾ ਚੱਕਰ ਆ ਕੇਵਲ। ਉਹ ਕਹਿੰਦਾ ਮੈਂ ਕਾਂਗਰਸੀ ਹਾਂ, ਉਹ ਕਹਿੰਦਾ ਮੈਂ ਭਾਰਤੀ ਜਨਤਾ ਪਾਰਟੀ, ਗੱਲ ਇਤਨੀ ਹੀ ਹੈ, ਔਰ ਕੁਝ ਨਹੀਂ ਹੈ।
ਮਤਲਬ ਹੁਣ ਰੱਬ ਵੀ ਜਿਹੜੇ ਪਾਰਟੀ ਬਾਜ਼ੀਆਂ ਦੇ ਵਿੱਚ ਸ਼ਾਮਲ ਕਰਨ ਲੱਗ ਗਏ।
ਇਹ ਗੱਲ ਬਾਤ ਹੈ, ਦੇਖੋ ਸਾਫ਼ ਗੱਲ ਹੈਗੀ, ਆਪਾਂ ਸਾਫ਼ ਗੱਲ ਕਰਦੇ ਹਾਂ, ਇਹ ਨਹੀਂ ਕਿ ਕੋਈ ਪਿੱਠ ਪਿੱਛੇ
ਆਪਾਂ ਥੋੜੀ ਪਾਰਟੀ ਬਾਜੀ ਚ ਹੈਗੇ ਆ ਕੋਈ।
ਇਹ ਗੱਲ ਬਾਤ ਹੈ।
ਆਪਾਂ ਥੋੜੀ ਭਾਈ ਕੋਈ ਪਾਰਟੀ ਬਾਜੀ, ਪਾਰਟੀ ਬਾਜੀ ਇਹਨਾਂ ਦੀ ਜਿੰਨਾਂ ਨਾਲ ਚਲਦੀ ਚੱਲੇ, ਜਿਹੜਾ ਰਹਿ ਰਿਹਾ ਉਹਨਾਂ ਨੂੰ ਕਿੱਦਾਂ ਕੱਢੀ ਜਾ ਰਹੇ ਆ ਜੀ।
ਚਲੋ ਪੰਡਿਤ ਜੀ, ਇੱਕ ਵੈਸੇ ਆਪਾਂ ਗੱਲ ਕਰਦੇ ਹਾਂ, ਠੀਕ ਆ, ਤੁਸੀਂ ਵੀ ਸਿਆਣੀ ਉਮਰ ਦੇ ਹੋ, ਸਾਡੇ ਤੋਂ ਵੱਡੇ ਵੀ ਹੋ, ਤੇ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੀ ਪੂਜਾ ਤੁਸੀਂ ਕਰਦੇ ਸ਼ਾਇਦ ਅਸੀਂ ਨਹੀਂ ਕਰਦੇ ਹਾਂ, ਕਿਉਂਕਿ ਤੁਸੀਂ ਪੁਜਾਰੀ ਹੋ, ਠੀਕ ਹੈ ਕਿ ਨਹੀਂ? ਸੋ ਕੀ ਲੱਗਦਾ ਤੁਹਾਨੂੰ ਕਿ ਮੰਦਿਰ ਨੂੰ ਕਦੀ ਪਾਰਟੀਬਾਜ਼ੀ ਦੇ ਵਿੱਚ ਲੈ ਕੇ ਆਉਣਾ ਚਾਹੀਦਾ, ਕਿੰਨੀ ਕੁ ਚੀਜ਼ ਸਹੀ ਹੈ?
ਇੱਕ ਗੱਲ ਕਰਦਾ ਮੈਂ ਤਾਂ ਇੱਕ ਗੱਲ ਕਰਦਾ, ਮੈਂ ਤਾਂ ਇੱਕ ਹੀ ਗੱਲ ਕਹੂੰਗਾ ਕਿ ਜਿੰਨੇ ਵੀ ਬੰਦੇ ਹੈਗੇ ਆ, ਧਰਮ ਦੇ ਹਿਸਾਬ ਨਾਲ ਮੰਦਿਰ ਦੇ ਵਿੱਚ ਪਾਰਟੀਬਾਜ਼ੀ ਦਾ ਕੋਈ ਚੱਕਰ ਨਹੀਂ ਹੋਣਾ ਚਾਹੀਦਾ।
ਕਿਉਂਕਿ ਇੱਕ ਬੰਨੇ ਦੇਖੋ ਸਕੂਲ ਖੁੱਲਿਆ, ਇੱਕ ਵਾਰੀ ਮੰਦਿਰ ਤੇ ਉੱਥੇ ਲਿਖਿਆ ਹੋਇਆ ਕਿ ਇਮਾਨਦਾਰੀ ਸਭ ਤੋਂ ਬੜੀ ਚੀਜ਼ ਹੈ, ਹਰ ਇੱਕ ਚੀਜ਼ਾਂ ਥਾਂ ਥਾਂ ਤੇ ਲਿਖੀਆਂ ਹੋਈਆਂ ਤੇ ਉਹਦੇ ਥੱਲੇ ਬਹਿ ਕੇ ਇਹ ਠੱਗੀ ਠੋਰੀ।
ਬਸ ਇਹ ਮਾੜੀ ਗੱਲ ਹੈ। ਕੋਈ ਵੀ ਪਾਰਟੀ ਹੋਵੇ, ਮੈਂ ਇਹ ਚਾਹਨਾ ਕਿ ਮੰਦਿਰਾਂ ਦੇ ਵਿੱਚ ਖਾਸ ਕਰਕੇ ਧਰਮ ਸਥਾਨ ਦੇ ਵਿੱਚ ਪਾਰਟੀਬਾਜ਼ੀ ਦਾ ਚੱਕਰ ਨਹੀਂ ਹੋਣਾ ਚਾਹੀਦਾ। ਬਸ ਇਹ ਗੱਲ ਬਾਤ।
ਸੋ ਗੱਲਬਾਤ ਕਰਦੇ ਆ ਜਿਹੜੇ ਕਬਾੜੀਆਂ ਦੀ ਜਿਹੜੀ ਗੱਲਬਾਤ ਹੋ ਰਹੀ, ਉਹਨਾਂ ਨੂੰ ਹੀ ਪੁੱਛਦੇ ਆ ਕਿ ਮੰਦਿਰ ਦੀ ਜਿਹੜੀ ਕਮੇਟੀ ਦੇ ਮੈਂਬਰ ਹੈ ਜਾਂ ਨਹੀਂ ਹੈ ਤੇ ਕਿੰਨੇ ਸਾਲਾਂ ਤੋਂ ਜਿਹੜੇ ਉਹ ਪਰਚੀ ਕੱਟਦੇ ਪਏ ਆ।
ਭਾਈ ਮੰਦਿਰ ਦੇ ਕਬਾੜੀਆਂ ਨੂੰ ਪਰਚੀ ਮਿਲਦੀ ਹੈ, ਉਹਨਾਂ ਨੂੰ ਪਰਚੀ ਕੌਣ ਦਿੰਦਾ ਆ?
ਜੇ ਉਹ ਦੇਖੋ, ਜੇ ਉਹ ਕਮੇਟੀ ਦੇ ਮੈਂਬਰ ਨੇ ਤੇ ਉਹਨਾਂ ਨੂੰ ਹੱਕ ਵੀ ਹੈਗਾ।
ਭਾਈ
ਪਰ ਪਰਚੀ ਦੇਣੀ ਚਾਹੀਦੀ।
ਜਿਹੜੇ ਹੈਗੇ ਆ ਹੱਕ ਹੈਗਾ ਆ, ਲੇਕਿਨ ਉਹਨਾਂ ਨੂੰ ਇਹ ਅਸੂਲ ਨਹੀਂ ਹੈਗਾ ਕਿ ਕਮੇਟੀ ਦੇ ਬੰਦੇ ਅੰਦਰ ਰਹਿਣ। ਜਿਹੜੀ ਜਗ੍ਹਾ ਕਮੇਟੀ ਬਣੀ ਹੋਵੇ ਉਹਦੇ ਵਿੱਚ ਮੈਂਬਰ ਨਹੀਂ ਰਹਿ ਸਕਦਾ।
ਹਾਂ ਬਿਲਕੁਲ।
ਇਹਨਾਂ ਨੇ ਇੱਕ ਵਾਰ ਕਿੱਦਾਂ ਛੱਡ ਦਿੱਤਾ ਮੈਂਬਰ ਹੋਣ ਦੇ ਬਾਵਜੂਦ? 5 ਸਾਲ ਹੋ ਗਏ, ਦੇਖੋ ਕਿੰਨਾ ਕਚਰਾ ਆ। ਆਪ ਦੇਖੋ ਤੁਸੀਂ ਭਾਈ।
ਦੇਖ ਲਿਆ, ਉਹ ਤੇ ਅਸੀਂ ਦੇਖ ਲਿਆ।
ਜਗ੍ਹਾ ਸਾਰਾ ਕੱਚ ਇਹਨਾਂ ਨੇ ਖਿਲਾਰਿਆ ਹੁੰਦਾ ਆ। ਇਹ ਆਪਾਂ ਨਹੀਂ ਬੋਲਦੇ ਤੇ ਤਾਂ ਵੀ ਇਹ ਨਜਾਇਜ਼ ਕਰ ਰਹੇ ਆ। ਇਹ ਸਾਰੀ ਲਾਈਟ ਚੋਰੀ ਕਰਦੇ ਹੈਗੇ ਆ। ਇਹਨਾਂ ਨੂੰ ਕਹੋ ਤੇ।
ਤੁਸੀਂ ਮੰਦਿਰ ਦੀ ਕਮੇਟੀ ਦੇ ਵੀ ਹੈਗੇ ਕੁਝ?
ਤੁਸੀਂ ਜਾ ਕੇ ਜੀ ਪ੍ਰਧਾਨ ਹੈਗਾ ਨਾਲ ਉਹਨੂੰ।
ਨਹੀਂ, ਵੈਸੇ ਤੁਸੀਂ ਮੰਦਿਰ ਦੀ ਕਮੇਟੀ
ਮੈਂ ਜਿਹੜੀ ਗੱਲ ਕੀਤੀ, ਮੈਂ ਵੀ ਬੇਨਤੀ ਕੀਤੀ ਹੈ, ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਨਾਲ ਦੇ ਕਮਰੇ।
ਅੰਕਲ, ਉਹ ਤੇ ਅਸੀਂ ਗੱਲ ਕਰ ਲਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਇੱਕ ਮੈਂ ਸਿੰਪਲ ਜੀ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਤੁਸੀਂ ਇਹਨਾਂ ਤੋਂ ਪਰਚੀ ਕੱਟਦੇ ਹੋ ਹਜ਼ਾਰ ਹਜ਼ਾਰ ਰੁਪਏ ਦੀ, ਜੋ ਇਹ ਕਹਿ ਰਹੇ ਨੇ।
ਕਿਰਾਇਆ?
ਹਾਂਜੀ, ਕਿਰਾਇਆ।
ਨਹੀਂ, ਅਸੀਂ ਪਰਚੀ ਨਹੀਂ ਕੱਟਦੇ।
ਪਰ ਲੋਕੀ ਤਾਂ ਕਹਿ ਰਹੇ ਤੁਸੀਂ ਕੱਟਦੇ ਹੋ ਜੀ।
ਕਾਹਦੀ?
1000 ਰੁਪਏ ਦੀ ਇਹਨਾਂ ਦੇ ਕਮਰਿਆਂ ਦੀ।
ਪਰਚੀ ਦੇ ਕਮਰੇ ਦੇ ਕਿਰਾਏ ਦੇ।
ਮੈਂ ਉਹੀ ਕਹਿ ਰਿਹਾ, ਕਮਰੇ ਤੇ ਤੁਸੀਂ ਲੈਂਦੇ ਹੋ।
ਕਮਰੇ ਲੈਣਾ।
ਪਰ ਅੰਕਲ, ਤੁਸੀਂ ਇਹਨਾਂ ਨੂੰ ਕਦੀ ਪਰਚੀ ਨਹੀਂ ਦਿੱਤੀ?
ਨਹੀਂ, ਆਪਾਂ ਪਰਚੀ ਨਹੀਂ ਦਿੱਤੀ।
ਕਿਉਂਕਿ ਜੇ ਮੰਦਿਰ ਦੀ ਦੇਖੋ ਜੇ ਜਗ੍ਹਾ ਹੈਗੀ ਆ ਤੇ ਮੰਦਿਰ ਦੀ ਪਰਚੀ ਦੇਣੀ ਵੀ ਬਣਦੀ ਹੈ।
ਚਲੋ ਠੀਕ ਆ, ਆਪਾਂ ਨਹੀਂ ਦਿੰਦੇ।
ਤੇ ਜਿਹੜੀ ਤੁਸੀਂ ਕਬਾੜ ਜਗ੍ਹਾ ਖੋਲੀ, ਰਿਹਾਇਸ਼ੀ ਇਲਾਕੇ ਦੇਖਿਆ ਜਾਵੇ ਕਬਾੜ ਵੀ ਨਹੀਂ ਖੋਲ ਸਕਦੇ ਆਪਾਂ।
ਉਹ ਤਾਂ ਸਭ ਕੁਝ ਨਹੀਂ ਕਰ ਸਕਦੇ ਆਪਾਂ, ਮੀਡੀਆ ਦੇ ਹਿਸਾਬ ਨਾਲ ਜੋ ਮਰਜ਼ੀ ਕਹੋ, ਕਰ ਨਹੀਂ ਸਕਦੇ, ਐਸੀ ਗੱਲ ਕੋਈ ਗੱਲ।
ਤੇ ਅੰਕਲ, ਜੇ ਸਾਡੇ ਸਭੇ ਕਤਲ ਕਰ, ਤੁਸੀਂ ਪਰਚੀ ਹੁਣ ਕੱਟਣੀ ਸ਼ੁਰੂ ਕਰੋਗੇ?
ਹਾਂਜੀ, ਹਾਂਜੀ, ਕਰਾਂਗੇ, ਦੇਖਾਂਗੇ।
ਅੱਜ ਵੀ ਦੇਖਾਂਗੇ।
ਜੋ ਕਮੇਟੀ ਕਹੇਗੀ ਆਪਣੀ, ਉਸ ਹਿਸਾਬ ਨਾਲ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਅੰਕਲ ਨਾਲ ਗੱਲਬਾਤ ਜ਼ਰੂਰ ਕੀਤੀ ਵੀ ਗਈ, ਪਰ ਅੰਕਲ ਵੀ ਜਿਹੜੇ ਆ ਅੰਦਰ ਖਾਤੇ ਢਿੱਲੇ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜੀ ਇਹ ਗੱਲ ਕਰੀਏ ਦਾਲ ਦੇ ਵਿੱਚ ਕਾਲਾ ਜ਼ਰੂਰ ਹੈਗਾ, ਜਿਹਦੇ ਕਰਕੇ ਜਿਹੜਾ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਇੱਕ ਦੂਜੇ ਤੋਂ ਲੁਕੋਈ ਜਾ ਰਹੀਆਂ। ਉੱਥੇ ਹੀ ਮੰਦਿਰ ਦੇ ਜੋ ਪੁਜਾਰੀ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਪੁਜਾਰੀ ਦਾ ਵੀ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਸੀ ਉਹ ਕਹਿਣੀ ਸੀਗੀ ਕਿ ਜਿਹੜੀ ਪਰਚੀ ਆ ਜ਼ਰੂਰ ਕੱਟਣੀ ਚਾਹੀਦੀ, ਪਰ ਹੈਰਾਨਗੀ ਵਾਲੀ ਗੱਲ ਹੈ ਇਹ ਜਿਹੜੀ ਪਰਚੀ ਕਿਉਂ ਨਹੀਂ ਕੱਟੀ ਗਈ ਤੇ ਹਰ ਕੋਈ ਇੱਕ ਦੂਜੇ